ਸਹਿਜਪੁਰਾ ਸਾਹਿਬ ਨੂੰ ਕਰਦਾ ਵੀ ਮੈਨੂੰ ਮਹਿੰਦਰਪਾਲ ਨਾ ਕਿਹਾ ਕਰੋ, ਮਹਿੰਦਰਪਾਲ ਸਿੰਘ ਕਿਹਾ ਕਰੋ।
ਠੀਕ ਹੈ ਜੀ।
ਠੀਕ ਹੈ ਨਾ? ਜਿਹੜਾ ਉਹਦਾ ਇੱਕ ਕਾਰਨ ਇਹ ਹੈ ਵੀ ਸਾਡੇ ਮਾਨ ਸਾਹਿਬ ਅਖਬਾਰਾਂ ਵਿੱਚ ਵੀ ਜੇ ਕੋਈ ਸਾਡੇ ਵਿਰੋਧੀ ਨੂੰ ਵੀ ਸਿੰਘ ਤਾਂ ਕੌਰ ਤੋਂ ਬਿਨਾਂ ਲਿਖਦਾ ਹੈ ਨਾ, ਤਾਂ ਮਾਨ ਸਾਹਿਬ ਨੇ ਇੱਕ ਵਾਰ ਇੱਕ ਪੱਤਰਕਾਰ ਤੇ ਕੇਸ ਵੀ ਕਰਤਾ ਸੀ। ਮੈਂ ਤੁਹਾਨੂੰ ਇੱਕ ਮੈਨੂੰ ਗੱਲ ਬੈਠੇ ਬੈਠੇ ਯਾਦ ਆ ਗਈ ਹੈ। ਚਲੋ ਬੰਦਾ ਸੁਭਾਵਿਕ ਹੀ ਕਹਿ ਦਿੰਦਾ ਹੈ, ਪਰ ਇੱਕ ਚੀਜ਼ ਜੇ ਆਪਾਂ ਭੁੱਲ ਜਾਂਗੇ ਨਾ, ਅੱਜ 10 ਸਾਲ ਬਾਅਦ ਸਾਡੇ ਚਿੱਤ ਚੇਤੇ ਵੀ ਨਹੀਂ ਰਹੇਗੀ ਵੀ ਸਾਡੇ ਨਾਲ ਇਹ ਵੀ ਲੱਗਦਾ ਸੀ।
ਹਾਂਜੀ, ਉਹ ਪਿੱਛੇ ਲਾ ਦਿੰਦੀ ਹੈ।
ਹਾਂ, ਉਹ ਚੀਜ਼ਾਂ ਜਿਹੜੀਆਂ ਨੇ ਨਾ, ਉਹ ਮੈਂ ਵੈਸੇ ਉਦਾਹਰਨ ਦਿੱਤੀ ਹੈ ਇੱਕ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਜਿੰਨੀ ਵੀ ਸੰਗਤ ਆਈ ਹੈ, ਮੇਰੀਆਂ ਭੈਣਾਂ ਆਈਆਂ ਨੇ, ਬੱਚੀਆਂ, ਮੇਰੇ ਭਰਾ, ਬਜ਼ੁਰਗ, ਬੱਚੇ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਹਰ 5 ਸਾਲ ਬਾਅਦ ਹੁੰਦੀਆਂ ਨੇ, ਕੋਈ 2.5 ਸਾਲ ਬਾਅਦ ਦੂਜੀਆਂ ਆ ਜਾਂਦੀਆਂ ਨੇ, ਫਿਰ ਪੰਚਾਇਤਾਂ ਦੀਆਂ ਆ ਜਾਂਦੀਆਂ ਨੇ, ਫਿਰ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਤਾਂ ਚੱਲਦੀਆਂ ਰਹਿੰਦੀਆਂ ਨੇ। ਬੇਸ਼ੱਕ ਸਭ ਤੋਂ ਵੱਡੀ ਚੋਣ ਜਿਹੜੀ ਹੈ ਉਹ ਇਹ ਹੁੰਦੀ ਹੈ ਜਿਹੜੀ ਅਸੀਂ ਲੋਕ ਸਭਾ ਦੀ ਚੋਣ ਕਹਿੰਦੇ ਹਾਂ, ਕਿਉਂ ਕਰਕੇ ਜਦੋਂ ਐਮਐਲਏ ਦੀ ਚੋਣ ਅਸੀਂ ਲੜਦੇ ਹਾਂ ਤਾਂ ਸਾਡਾ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਸਾਰਾ ਦਾਇਰਾ ਹੁੰਦਾ ਹੈ। ਪਰ ਜਦੋਂ ਅਸੀਂ ਪਾਰਲੀਮੈਂਟ ਦੀ ਇਲੈਕਸ਼ਨ ਲੜਦੇ ਹਾਂ, ਲੋਕ ਸਭਾ ਦੀ ਇਲੈਕਸ਼ਨ ਲੜਦੇ ਹਾਂ ਜਿਹੜੀ ਹੁਣ ਚੱਲ ਰਹੀ ਹੈ, ਤਾਂ 9 ਵਿਧਾਨ ਸਭਾ ਸੀਟਾਂ ਜਿਹੜੀਆਂ ਨੇ ਉਹ ਇੱਕ ਪਾਰਲੀਮੈਂਟ 'ਚ ਆਉਂਦੀਆਂ ਨੇ। ਸਾਰੇ ਇੰਡੀਆ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਇਹੀ ਕਾਨੂੰਨ ਹੈ ਕਿ ਜਿੰਨੀਆਂ ਵੀ ਲੋਕ ਸਭਾ ਸੀਟਾਂ ਹੋਣਗੀਆਂ, ਉਹਦੇ ਵਿੱਚ 9 ਵਿਧਾਨ ਸਭਾ ਸੀਟਾਂ ਹੋਣਗੀਆਂ। ਸੋ ਸਾਡੇ ਵਿੱਚ ਵੀ 9 ਵਿਧਾਨ ਸਭਾ ਸੀਟਾਂ ਆਉਂਦੀਆਂ ਨੇ, ਜਿਨ੍ਹਾਂ ਚੋਂ ਸਮਾਣਾ ਇੱਕ ਹੈ, ਸ਼ੁਤਰਾਣਾ ਇੱਕ ਹੈ, ਨਾਭਾ ਹੋਇਆ, ਪਟਿਆਲਾ ਹੋਇਆ, ਪਟਿਆਲਾ ਦਿਹਾਤ ਹੋਇਆ, ਸਨੌਰ ਹੋਇਆ ਜਾਂ ਘਨੌਰ ਹੋਇਆ, ਦੂਜੇ ਪਾਸੇ ਤੁਹਾਡਾ ਰਾਜਪੁਰਾ ਹੋਇਆ, ਅੱਗੇ ਸਾਡੇ ਤੋਂ ਬਾਹਰ ਪਟਿਆਲੇ ਤੋਂ ਇੱਕ ਡੇਰਾ ਬੱਸੀ ਆ, ਉਹ ਵੀ ਨਾਲ ਹੈ। ਇਹ ਮਿਲਾ ਕੇ ਜਿੱਥੇ ਵੀ ਤੁਹਾਡਾ ਭੈਣ ਭਰਾ ਹੈ, ਤੁਸੀਂ ਉਹ ਕੋਈ ਵੀ ਸੁਨੇਹਾ ਦੇਣਾ ਚਾਹੋ, ਉਹ ਕਿਸੇ ਵੀ ਜਗ੍ਹਾ ਦੇ ਸਕਦੇ ਹੋ। ਕੋਈ ਰਿਸ਼ਤੇਦਾਰੀ ਹੈ, ਕੋਈ ਦੋਸਤੀ ਹੈ, ਕਿ ਸਾਰੀ ਵੋਟ ਅੱਜ ਇੱਕ ਥਾਂ ਪੈਣੀ ਹੈ। ਇੱਕ ਤਾਂ ਇਹ ਗੱਲ ਹੈ। ਦੂਸਰੀ ਗੱਲ ਇਹ ਹੈ ਕਿ ਜਿਹੜੀ ਸਾਡੀ ਧਿਰ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਜਿਹੜੀ ਪਾਰਟੀ ਹੈ, ਅਸੀਂ ਬਣੇ ਕਿਉਂ ਆ, ਇਹ ਜਿਹੜੇ ਮੇਰੀ ਉਮਰ ਵਾਲੇ ਨੇ ਉਹਨਾਂ ਨੂੰ ਯਾਦ ਹੈ, ਦੂਜੇ ਬੱਚਿਆਂ ਨੇ ਉਹ ਸੁਣੀਆਂ ਨੇ ਗੱਲਾਂ। 1984 ਚ ਜੋ ਸਾਡੀ ਕੌਮ ਨਾਲ ਹੋਇਆ ਉਹ ਸਾਡੇ ਵਾਸਤੇ, ਸਾਰਿਆਂ ਵਾਸਤੇ ਉਦੋਂ ਵੀ ਤੇ ਅੱਜ 40 ਸਾਲ ਬਾਅਦ ਵੀ ਜੱਗੋਂ 13ਵੀਂ ਸੀ ਕਿ ਜਦੋਂ ਤੁਸੀਂ ਤੇ ਮੈਂ ਪਾਕਿਸਤਾਨ ਛੱਡ ਕੇ ਆਏ ਸੀ ਸਾਡੇ ਬਜ਼ੁਰਗ, ਤਾਂ ਅਸੀਂ ਇਹ ਨਹੀਂ ਸੀ ਸੋਚਿਆ ਕਿ ਉਹ ਵੀ ਸਮਾਂ ਆ ਜਾਊਗਾ ਜਦੋਂ ਆਹ ਹਕੂਮਤ ਸਾਡੇ ਦਰਬਾਰ ਸਾਹਿਬ ਨੂੰ ਢਾਹ ਦੇਗੀ ਹਮਲਾ ਕਰਕੇ। ਉਦੋਂ ਅਸੀਂ ਨਹੀਂ ਸੀ ਸੋਚਿਆ, ਪਰ ਬਹੁਤ ਛੇਤੀ 33-34 ਸਾਲ ਬਾਅਦ ਹੀ ਉਹਨਾਂ ਨੇ ਇਹ ਕਾਰਾ ਕਰਤਾ। ਅੱਜ ਉਹਨੂੰ 40 ਸਾਲ ਹੋ ਗਏ ਨੇ, ਪਰ 34 ਸਾਲ ਬਾਅਦ ਜਿਹਨੂੰ ਇਹ ਆਜ਼ਾਦੀ ਕਹਿੰਦੇ ਸੀਗੇ, ਆਜ਼ਾਦੀ ਤੋਂ ਬਾਅਦ ਸਾਡਾ ਦਰਬਾਰ ਸਾਹਿਬ ਢਾਤਾ। ਬਹਾਨਾ ਕੁਝ ਬਣਾਇਆ ਹੋਵੇ, ਸੰਤ ਜਰਨੈਲ ਸਿੰਘ ਜੀ ਨੂੰ ਟਾਰਗੇਟ ਕੀਤਾ। ਮੈਂ ਸਿੱਧੇ ਰੂਪ 'ਚ ਬੇਨਤੀ ਰੂਪ 'ਚ ਇਹ ਗੱਲ ਕਹਿਣਾ ਦੋ ਹੱਥ ਜੋੜ ਕੇ ਕਿ ਮੈਂ ਆਪਣਾ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਮੰਨਦਾ। ਮੈਂ ਹਮੇਸ਼ਾ ਕਿਸੇ ਨੂੰ ਇਤਰਾਜ਼ ਹੋਵੇ ਬੇਸ਼ੱਕ ਮੈਨੂੰ ਵੋਟ ਨਾ ਪਾਵੇ, ਮੈਂ ਭਿੰਡਰਾਂ ਵਾਲੇ ਨੂੰ ਨਹੀਂ ਛੱਡ ਸਕਦਾ, ਮੇਰੀ ਪਾਰਟੀ ਨਹੀਂ ਛੱਡ ਸਕਦੀ। ਉਹਦਾ ਕਾਰਨ ਹੈ ਸਾਡੀ ਕੌਮ ਨੂੰ ਜਿਹਨੇ ਅੱਖਾਂ ਲਾਈਆਂ, ਅਸੀਂ ਨਹੀਂ ਸਿਆਣਿਆ, ਸਾਡੀ ਬਹੁ ਗਿਣਤੀ ਨੇ ਨਹੀਂ ਸਿਆਣਿਆ, ਪਰ ਉਹ ਗਲਤ ਤਾਂ ਨਹੀਂ ਸੀ, ਉਹ ਸਹੀ ਸੀ। ਅੱਜ ਕੋਈ ਸਰਕਾਰੀ ਧਿਰ ਇਹ ਦੱਸ ਦਵੇ ਕਿ ਫਲਾਣੇ ਥਾਂ ਸੰਤ ਜਰਨੈਲ ਸਿੰਘ ਤੇ ਕੇਸ ਦਰਜ ਸੀ। ਜਿਹੜੇ ਬੰਦੇ ਤੇ ਕੇਸ ਵੀ ਦਰਜ ਨਾ ਹੋਵੇ ਤੁਸੀਂ ਉਹਨੂੰ ਵੀ ਸ਼ਹੀਦ ਕਰ ਦਿਓ ਤੇ ਦਰਬਾਰ ਸਾਹਿਬ ਵੀ ਉਸ ਬਹਾਨੇ 'ਚ ਢਾਹ ਦਿਓ। ਇਹ ਕਿੱਥੋਂ ਦਾ ਇਨਸਾਫ ਹੈ, ਕਿੱਥੋਂ ਦਾ ਕਾਨੂੰਨ ਹੈ? ਉਹ ਜਿਹੜੀ ਲੜਾਈ ਸਾਡੀ ਚੱਲੀ ਸਿੱਧੇ ਰੂਪ 'ਚ, ਅਸੀਂ ਉਹ ਧਿਰਾਂ ਜਿਨ੍ਹਾਂ ਨੇ ਹਿੰਦ ਹਕੂਮਤ ਦੀ ਜਿਹੜੀ ਸਾਡੇ ਵਿਰੁੱਧ ਲੜਾਈ ਲੜੀ ਗਈ ਹੈ 1984 'ਚ, ਅਸੀਂ ਉਹ ਚੈਲੰਜ ਸਵੀਕਾਰ ਕੀਤਾ ਹੈ। ਅਸੀਂ ਕਿਹਾ ਠੀਕ ਹੈ, ਸਾਡੇ ਭਰਾ, ਸਾਡੀਆਂ ਭੈਣਾਂ, ਸਾਡੇ ਬੱਚੇ, ਸਾਡੇ ਬਜ਼ੁਰਗ ਬੇਸ਼ੱਕ ਸਾਡੀ ਗੱਲ ਨਾ ਸਮਝਣ, ਪਰ ਜਿਹੜੀ ਲੜਾਈ ਅਸੀਂ ਲੈ ਕੇ ਤੁਰੇ ਹਾਂ, ਜਦੋਂ ਤੱਕ ਸਾਨੂੰ ਇਹ ਨੰਗਾ ਚਿੱਟਾ ਨਹੀਂ ਪਤਾ ਲੱਗਦਾ ਕਿ ਉਹ ਅਸਲੀ ਕਿਹੜਾ ਕਾਰਨ ਸੀ ਜਿਹਦੇ ਕਰਕੇ ਤੁਸੀਂ ਸਾਡਾ ਕਤਲੇਆਮ ਕੀਤਾ, ਸਾਡੇ ਬੱਚੇ ਢਾਈ ਢਾਈ ਦਿਨਾਂ ਦੇ, ਦੋ ਦੋ ਦਿਨਾਂ ਤੋਂ ਲੈ ਕਰਕੇ ਬਜ਼ੁਰਗ 80-80 ਸਾਲ ਦੇ ਤੁਸੀਂ ਦਰਬਾਰ ਸਾਹਿਬ 'ਚ ਕੋਹ ਕੋਹ ਕੇ ਮਾਰਤੇ, ਉਹ ਸਾਡੇ ਸਮਿਆਂ 'ਚ ਹੋਇਆ। ਜੇ ਅਸੀਂ ਆਪਣੇ ਸਮਿਆਂ 'ਚ ਸਾਡੀ ਕੌਮ ਨਾਲ ਹੋਇਆ ਜ਼ੁਲਮ ਨਹੀਂ ਲੈ ਸਕਦੇ, ਹੋਰ ਕਿਹੜੇ ਕਾਨੂੰਨ ਅਸੀਂ ਬਣਵਾ ਲਾਂਗੇ? ਸਿਮਰਨਜੀਤ ਸਿੰਘ ਮਾਨ ਉਸ ਟਾਈਮ DIG ਸੀ, ਉਹ ਕੋਈ ਅਨਪੜ੍ਹ ਬੰਦਾ ਨਹੀਂ ਹੈ। ਫਿਰ ਉਹਨੇ ਇਹ ਲੜਾਈ ਕਿਉਂ ਸ਼ੁਰੂ ਕੀਤੀ, ਇਹ ਸਾਨੂੰ ਪਤਾ, ਸਾਨੂੰ ਸਮਝਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ। ਮੈਂ ਯੂਨੀਵਰਸਿਟੀ 'ਚ ਪ੍ਰੋਫੈਸਰ ਸੀ, ਮੈਂ 98 ਛੱਡੀ ਹੈ, ਮੈਂ ਲੱਗਿਆ 91 ਸੀ। ਜਦੋਂ ਮਾਨ ਸਾਹਿਬ ਨੇ ਕਿਹਾ ਵੀ ਹੁਣ ਪ੍ਰੋਫੈਸਰ ਸਾਹਿਬ ਵੀ ਸਾਨੂੰ ਪੂਰਾ ਟਾਈਮ ਚਾਹੀਦਾ ਤੁਹਾਡਾ ਪਾਰਟੀ ਵਾਸਤੇ, ਮੈਂ ਕਿਹਾ ਸੱਤ ਬਚਨ ਜੀ, ਮੈਂ ਦੂਜਾ ਸਵਾਲ ਨਹੀਂ ਕੀਤਾ। ਮੇਰੇ ਨਾਲ ਦੇ ਅੱਜ ਮੇਰੇ ਤੋਂ ਸਾਲ ਪਹਿਲਾਂ, ਹੁਣ ਸਾਲ ਪਹਿਲਾਂ 1.5-1.5 ਲੱਖ ਰੁਪਈਆ ਤਨਖਾਹ ਲੈ ਕੇ ਰਿਟਾਇਰ ਹੋਏ ਨੇ।
ਪਰ ਮੈਂ 98 'ਚ ਕਿਉਂ ਛੱਡੀ ਹੈ? ਸਿਰਫ ਮੈਨੂੰ ਸਮਝ ਆ ਗਈ ਕਿ ਇਹ ਜਿਹੜੀ ਲੜਾਈ ਹੈ ਕੌਮ ਦੀ ਹੈ, ਇਹ ਪੰਜਾਬ ਦੀ ਹੈ। ਜਦੋਂ ਤੱਕ ਅਸੀਂ ਇੱਕ ਧਿਰ ਬਣ ਕੇ ਨਹੀਂ ਇਹ ਲੜਾਈ ਲੜਾਂਗੇ, ਅਸੀਂ ਆਪਣੀ ਆਉਣ ਵਾਲੀ ਨਸਲ ਤੱਕ ਇਹ ਗੱਲ ਨਹੀਂ ਪਹੁੰਚਾ ਸਕਦੇ। ਉਹ ਗੱਲ ਸੱਚ ਹੋਈ ਆ, ਆਪਾਂ ਗੁਰਦੁਆਰੇ ਸਾਹਮਣੇ ਬੈਠੇ ਹਾਂ। ਲੜਾਈ ਅਸੀਂ ਲੜਦੇ, ਜਦੋਂ ਅਸੀਂ ਲੜ ਰਹੇ ਸੀ ਯਾਰ 84 ਜਾਂ 99 ਜਾਂ 95 ਜਾਂ 2000 ਜਾਂ 2005, ਮੈਂ ਤਾਂ ਇਹ ਗੱਲਾਂ ਕਹਿ ਰਿਹਾ, ਸਾਨੂੰ ਤਾਂ ਨਹੀਂ ਪਤਾ ਸੀ ਦੀਪ ਸਿੱਧੂ ਆਊਗਾ, ਸਾਨੂੰ ਤਾਂ ਨਹੀਂ ਸੀ ਪਤਾ ਨਾ, ਤੁਹਾਡੇ ਸਾਹਮਣੇ ਹੀ ਹੋਇਆ। ਪਰ ਦੀਪ ਆ ਗਿਆ ਨਾ, ਕਿਉਂਕਿ ਜੇ ਜੋਤ ਜਗਦੀ ਰੱਖੀ ਹੈ ਤਾਂ ਦੀਪ ਆ ਗਿਆ। ਬੇਸ਼ੱਕ ਉਹ ਵਿਚਾਰਾ ਬੁੱਝ ਗਿਆ ਬੜੀ ਛੇਤੀ, ਪਰ ਉਹ ਬੁੱਝ ਸਕਦਾ ਨਹੀਂ। ਉਹਦੀਆਂ ਗੱਲਾਂ, ਉਹਦੀਆਂ ਵੀਡੀਓਜ਼ ਇੱਕ ਸਿਧਾਂਤਕ ਪੱਖ ਹੈ, ਉਹ ਕੋਈ ਆਮ ਗੱਲਾਂ ਨਹੀਂ ਨੇ। ਉਹਦੇ ਵਿੱਚੋਂ ਤੁਸੀਂ ਕੁਝ ਸਿੱਖਦੇ ਹੋ ਹਰ ਰੋਜ਼। ਮੈਂ ਤਾਂ ਅੱਜ ਵੀ ਉਹਦੀਆਂ ਜਦੋਂ ਵਿਹਲਾ ਹੋਣਾ, ਉਹਦੀ ਕੋਈ ਨਾ ਕੋਈ ਕਲਿੱਪ 2 ਮਿੰਟ ਦੀ ਹੋਵੇ, 1.5 ਮਿੰਟ ਦੀ ਹੋਵੇ, 4 ਮਿੰਟ ਦੀ ਹੋਵੇ, ਮੈਂ ਲਾ ਕੇ ਦੇਖਦਾ ਵੀ ਇਹਦੇ ਵਿੱਚ ਉਹਨੇ ਕਿਹਾ ਕੀ ਹੈ। ਮੈਨੂੰ ਆਪ ਨੂੰ, ਮੇਰੀ ਉਮਰ 62 ਸਾਲ ਹੈ, 63ਵਾਂ ਲੱਗਿਆ ਹੋਇਆ ਮੈਨੂੰ। ਮੈਂ 18.5 ਪੌਣੇ 19 ਸਾਲ ਦਾ ਮੈਂ ਇਸ ਕੰਮ 'ਚ ਆਇਆ। 1981 'ਚ ਜਦੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮੈਨੂੰ ਪਹਿਲੀ ਵਾਰ ਮਿਲੇ, ਮੈਂ ਐਮਏ ਸ਼ੁਰੂ ਕੀਤੀ ਸੀ ਬੱਚਿਓ ਯੂਨੀਵਰਸਿਟੀ ਦੇ ਵਿੱਚ। ਅਸੀਂ ਦੋਸਤ ਸੰਤਾਂ ਨੂੰ ਮਿਲਣ ਗਏ, ਸਾਨੂੰ ਨਹੀਂ ਸੀ ਪਤਾ ਅਗਲਾ ਸਮਾਂ ਕੀ ਹੋਊਗਾ। ਇਹ 1981 26 ਅਗਸਤ ਦੀ ਗੱਲ ਹੈ, ਮੈਨੂੰ ਅੱਜ ਵੀ ਯਾਦ ਹੈ ਕਿਉਂਕਿ ਮੇਰੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਹੈ। ਉਸ ਤੋਂ ਬਾਅਦ ਮੇਰੀ ਜ਼ਿੰਦਗੀ ਬਦਲੀ ਹੈ। ਮੈਂ ਐਮਏ ਸ਼ੁਰੂ ਕੀਤੀ, ਸੰਤ ਜੀ ਨੂੰ ਮਿਲਿਆ, ਸੰਤ ਜੀ ਨੇ ਸੁਭਾਵਿਕ ਹੀ ਪੁੱਛ ਲਿਆ, ਨੌਜਵਾਨੋ ਕਿੱਥੋਂ ਆਏ ਹੋ? ਹਜੇ ਧਰਮ ਜਦੋਂ ਮੋਰਚਾ ਵੀ ਨਹੀਂ ਲੱਗਿਆ ਸੀ, ਉਸ ਤੋਂ ਵੀ ਪਹਿਲਾਂ 9, 10, 11 ਮਹੀਨੇ ਪਹਿਲਾਂ ਦੀ ਗੱਲ ਹੈ। ਅਸੀਂ ਕਿਹਾ ਜੀ ਪਟਿਆਲਿਓਂ ਆਏ ਹਾਂ। ਕੀ ਕਰਦੇ ਹੋ? ਹਮੇਸ਼ਾ ਪੁੱਛਦੇ ਹੁੰਦੇ ਸੀ ਕੀ ਕਰਦੇ ਹੋ? ਜੀ ਪੜ੍ਹਦੇ ਹਾਂ। ਸ਼ਾਬਾਸ਼, ਇੱਥੇ ਹੱਥ ਰੱਖਿਆ, ਸ਼ਾਬਾਸ਼। ਉਹ ਹੱਥ ਮੈਨੂੰ ਅੱਜ ਵੀ ਮਹਿਸੂਸ ਹੁੰਦਾ ਹੈ। ਸ਼ਾਬਾਸ਼, ਪੜ੍ਹੋ, ਦਲੀਲ ਪੈਦਾ ਕਰੋ ਆਪਣੇ 'ਚ ਤੇ ਆਪਣੀ ਕੌਮ ਦੀ ਲੜਾਈ ਲੜੋ। ਦਲੀਲ ਜਿਹੜਾ ਉਹਨਾਂ ਨੇ ਕਹਿਤਾ ਨਾ ਕਿ ਤੁਹਾਨੂੰ ਸਿਆਣਪ ਨਾਲ ਲੜਾਈ ਲੜਨੀ ਪਊਗੀ, ਤੇ ਅਸੀਂ ਉਸ ਕਰਕੇ ਅੱਜ ਤੱਕ ਲੜ ਰਹੇ ਹਾਂ। ਸਾਡੇ ਗੁਰੂਆਂ ਨੇ ਸਾਨੂੰ ਬਹੁਤ ਕੁਝ ਸਮਝਾਇਆ। ਅੱਗੇ 200 ਸਾਲ ਸਿੱਖਾਂ ਨੇ ਮਿਸਲਾਂ ਦੇ ਟਾਈਮ ਤੇ ਸਾਰੀਆਂ ਲੜਾਈਆਂ ਵੀ ਲੜੀਆਂ, ਤਸ਼ੱਦਦ ਵੀ ਝੱਲੇ। ਉਹ ਕਿਹਦੇ ਲਈ? ਕਿਉਂਕਿ ਸਿਧਾਂਤ ਲਈ। ਇਹ ਅਸੀਂ ਸਾਰਾ ਕੁਝ ਪੜ੍ਹਿਆ ਜਾਂ ਆਪਣੇ ਢਾਡੀਆਂ ਤੋਂ ਸੁਣਿਆ ਜਾਂ ਆਪਣੇ ਪ੍ਰਚਾਰਕਾਂ ਤੋਂ ਸੁਣਿਆ, ਪਰ ਆਪਣੀਆਂ ਅੱਖਾਂ ਨਾਲ ਅਸੀਂ ਸੰਤ ਜਰਨੈਲ ਸਿੰਘ ਦੇਖਿਆ ਕਿ ਜਿਨੇ ਸਾਨੂੰ ਉਹ ਸਮਾਂ ਦਿਖਾਇਆ ਕਿ ਜੋ ਬਾਬਾ ਬੰਦਾ ਸਿੰਘ ਬਹਾਦਰ ਕਰਦਾ ਸੀ ਉਹ ਉਹੀ ਹੈ ਜੋ ਮੈਂ ਕਰਨ ਲੱਗਾ। ਸੋ ਇਹ ਜਿਹੜੀ ਚੀਜ਼ ਹੈ ਇਹ ਛੋਟੀ ਚੀਜ਼ ਨਹੀਂ ਹੈ, ਇਹ ਚਲਦੀ ਫਿਰਦੀ ਕਿਤਾਬ ਹੈ। ਇਸ ਤੋਂ ਵੱਡੀ ਕਿਹੜੀ ਕਿਤਾਬ ਹੋ ਸਕਦੀ ਹੈ ਜੀ? ਕਿ ਜੇ ਤੁਸੀਂ ਦੇਖਿਆ ਵੀ ਹੋਵੇ ਤੇ ਉਹ ਜੋ ਤੁਹਾਨੂੰ ਸਮਝਾ ਗਏ ਹੋਣ, ਆਪਣੀ ਸ਼ਹਾਦਤ ਦੇ ਗਏ ਹੋਣ, ਤੁਸੀਂ ਉਹ ਜੀ ਵੀ ਰਹੇ ਹੋਵੋ। ਇਸ ਤੋਂ ਵੱਡੀ ਤਾਂ ਕੋਈ ਗੱਲ ਨਹੀਂ ਨਾ। ਅੱਜ ਮੈਂ ਚਾਹੁੰਦਾ ਕਿ ਸਾਡੀ ਪੰਜਾਬ ਦੀ ਇੱਕ ਸਿਆਸਤ ਹੋਣੀ ਚਾਹੀਦੀ ਹੈ। ਸਾਡੇ ਬਾਦਲਾਂ ਨੇ, ਕਾਂਗਰਸ ਨੇ, ਭਾਜਪਾ ਨੇ ਤੇ ਹੁਣ ਆਪ ਵਾਲਾ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਇਹਨਾਂ ਨੇ ਸਾਨੂੰ ਰੋਲ ਕੇ ਰੱਖ ਦਿੱਤਾ ਹੈ। ਇਹ ਸੱਚ ਹੈ, ਮੰਨੋ ਭਾਵੇਂ ਨਾ ਮੰਨੋ, ਇਹ ਸੱਚ ਹੈ। ਇਹਨਾਂ ਚਾਰ ਧਿਰਾਂ ਨੇ ਅੱਡ ਅੱਡ ਤਰੀਕੇ ਨਾਲ ਸਾਨੂੰ ਲੁੱਟਿਆ ਵੀ ਹੈ, ਸਾਨੂੰ ਵੇਚਿਆ ਵੀ ਹੈ। ਸਾਡੀ ਕੀਮਤ ਦਿੱਲੀ ਜਾ ਕੇ ਪੈਂਦੀ ਹੈ। ਕਿੰਨੇ ਸਿੱਖ ਤੁਹਾਡੇ ਨਾਲ ਨੇ ਵੀ ਤੁਸੀਂ ਮਾਫ ਕਰਿਓ, ਕਿੰਨਿਆਂ ਨੂੰ ਬੁੱਧੂ ਬਣਾ ਸਕਦੇ ਹੋ? ਉਹ ਕਹਿੰਦੇ ਜੀ ਮੇਰੇ ਪਿੱਛੇ ਤਾਂ 10 ਲੱਖ ਹੈ, ਤੂੰ ਮਿਨਿਸਟਰੀ ਲੈਣੀ ਹੈ, ਜੇ ਚੀਫ ਮਿਨਿਸਟਰੀ ਲੈਣੀ ਹੈ ਤਾਂ 25 ਲੱਖ ਹੋਰ ਲੈ ਕੇ ਆ। 25 ਲੱਖ ਬੰਦਾ ਤੁਸੀਂ ਜਿੱਦਣ ਖਰਾਬ ਕਰੋਗੇ, ਤੁਹਾਨੂੰ ਚੀਫ ਮਿਨਿਸਟਰੀ ਮਿਲ ਜੇਗੀ। ਜਿਹਨੂੰ ਜਿਹਨੂੰ ਚੀਫ ਮਿਨਿਸਟਰੀ ਮਿਲੀ ਹੈ, ਉਹਨੇ ਉਨਾ ਹੀ ਸਾਨੂੰ ਸਿੱਖਾਂ ਨੂੰ ਵੇਚਿਆ। ਤੇ ਆਖਰ ਉਹ ਦਿਨ ਵੀ ਸਾਨੂੰ ਦੇਖਣਾ ਪਿਆ ਜਿਸ ਦਿਨ ਅਕਾਲ ਤਖਤ ਸਾਹਿਬ ਤੇ ਬਿਨਾਂ ਮਾਫੀ ਮੰਗਿਆਂ ਮਾਫੀ ਦੇ ਦਿੱਤੀ ਗਈ। ਇਹ ਸਾਨੂੰ ਵੇਚਿਆ ਜਾਂਦਾ ਹੈ, ਨੈਰੇਟਿਵ ਬਣਾਉਂਦਾ ਹੈ ਸੈਂਟਰ, ਨਾਗਪੁਰ ਬਣਾਉਂਦਾ ਹੈ, ਨਾਗਪੁਰ ਹੁਕਮ ਜਾਰੀ ਕਰਦਾ ਦਿੱਲੀ ਨੂੰ, ਦਿੱਲੀ ਅੱਗੋਂ ਸਾਰੇ ਆਪਣੇ ਚਮਚਿਆਂ ਨੂੰ ਕਰਦਾ ਵੀ ਤੁਸੀਂ ਕੀ ਕਰਨਾ ਹੈ, ਤੁਸੀਂ ਕੀ ਕਰਨਾ, ਤੁਸੀਂ ਆਪਣਾ ਧਰਮ ਛੱਡਣਾ ਹੈ। ਇਹ ਅੱਜ ਹੋਰ ਤਰੀਕੇ ਕਿਹਾ ਜਾ ਰਿਹਾ ਹੈ। ਤੇ ਜਿਹੜੇ ਮੁਗਲ ਸਾਨੂੰ ਕਹਿੰਦੇ ਸੀਗੇ ਵੀ ਧਰਮ ਛੱਡੋ ਤੇ ਅਸੀਂ ਤੁਹਾਨੂੰ ਰਾਜਗੱਦੀਆਂ ਦਿੰਨੇ ਆ, ਤੁਹਾਨੂੰ ਆਪਣੀਆਂ ਧੀਆਂ ਦੇ ਡੋਲੇ ਦਿੰਨੇ ਆ, ਤੇ ਫਿਰ ਅੱਜ ਤੇ ਉਹਦੇ 'ਚ ਕੀ ਫਰਕ ਹੈ ਜੀ? ਅੱਜ ਚੀਫ ਮਿਨਿਸਟਰੀਆਂ ਮਿਲਦੀਆਂ ਨੇ, ਅੱਜ ਮਿਨਿਸਟਰੀਆਂ ਮਿਲਦੀਆਂ ਨੇ। ਮੈਂ ਇਹ ਗੱਲ ਬਿਲਕੁਲ ਨਹੀਂ ਕਹਿੰਦਾ ਕਿ ਚੀਫ ਮਿਨਿਸਟਰੀਆਂ ਨਾ ਲਓ, ਪਰ ਆਪਣੀ ਸਿਆਸਤ ਦੇ ਸਿਰ ਤੇ ਲਓ, ਕਿਸੇ ਹੋਰ ਦੀ ਚਮਚਾਗਿਰੀ ਕਰਕੇ ਨਾ ਲਓ, ਆਪਣੀ ਕੌਮ ਨੂੰ ਵੇਚ ਕੇ ਨਾ ਲਓ, ਆਪਣੇ ਦਮ ਨਾਲ ਲਓ। ਜੇ ਮੈਂ ਤੁਹਾਡੇ ਕੋਲ ਆਇਆ, ਮੈਂ ਐਮਪੀ ਬਣਨ ਵਾਸਤੇ ਆਇਆ। ਮੈਂ 2014 ਵਿੱਚ ਵੀ ਐਮਪੀ ਦੀ ਇਲੈਕਸ਼ਨ ਲੜੀ ਹੈ, ਪਰ ਅੱਜ ਜੋ ਮੈਂ ਦੇਖ ਰਿਹਾ ਆ ਇਹਨਾਂ ਬੱਚਿਆਂ ਕਰਕੇ ਐਡਾ ਵੱਡਾ ਮਤਲਬ ਕਿ ਚੇਂਜ ਹੈ, ਬਦਲਾਅ ਹੈ ਕਿ ਮੈਂ ਸੋਚ ਵੀ ਨਹੀਂ ਸਕਦਾ ਸੀ ਅੱਜ ਤੋਂ 2 ਮਹੀਨੇ ਪਹਿਲਾਂ ਕਿ ਇੰਨਾ ਵੱਡਾ ਰਿਸਪੌਂਸ ਮੈਨੂੰ ਮਿਲ ਜੂਗਾ। ਪਰ ਮੈਂ ਆਪਣੇ ਤੌਰ ਤੇ ਦੋ ਹੱਥ ਜੋੜ ਕੇ ਬੇਨਤੀ ਕਰਦਾ, ਬੇਸ਼ੱਕ ਮੈਂ ਹਾਰਿਆ, ਇਹ ਮੇਰੀ 6ਵੀਂ ਇਲੈਕਸ਼ਨ ਹੈ, ਵਿੱਚ ਮੈਂ ਐਸਜੀਪੀਸੀ ਲੜੀ, ਵਿੱਚ ਮੈਂ ਐਮਐਲਏ ਲੜੀ ਜਾਂ ਐਮਪੀ ਲੜ ਰਿਹਾ, ਪਰ ਮੈਂ ਇਸ ਗੱਲ ਕਰਕੇ ਘਰੇ ਨਹੀਂ ਬੈਠਿਆ ਯਾਰ ਮੈਨੂੰ ਜਿਤਾਉਂਦੇ ਤਾਂ ਹੈ ਹੀ ਨਹੀਂ ਨਾ, ਇਹ ਸਾਡਾ ਮਿਸ਼ਨ ਹੀ ਨਹੀਂ ਹੈ। ਸਾਡਾ ਮਿਸ਼ਨ ਹੈ ਕਿ ਤੁਹਾਨੂੰ ਖੜੇ ਰਹਿਣਾ ਪਊਗਾ। ਸਾਨੂੰ ਕੌਣ ਸਿਖਾ ਕੇ ਗਿਆ ਇਹ? ਸਾਨੂੰ ਸਾਡਾ ਗੁਰੂ ਗੋਬਿੰਦ ਸਿੰਘ ਜੀ ਸਿਖਾ ਕੇ ਗਿਆ ਕਿ ਜਦੋਂ 80,000 ਬੰਦੇ ਦੇ ਮੂਹਰੇ ਖੜ ਕੇ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੋਲ ਰਿਹਾ ਸੀ, ਤੁਹਾਨੂੰ ਮੈਂ ਸਿਧਾਂਤ ਸਮਝਾ ਰਿਹਾ ਸੀ, ਜਦੋਂ ਮੈਂ ਇਕੱਲਾ ਰਹਿ ਗਿਆ ਮਾਛੀਵਾੜੇ ਦੇ ਜੰਗਲ ਵਿੱਚ, ਉਦੋਂ ਵੀ ਮੈਂ ਤੁਹਾਨੂੰ ਸਿਧਾਂਤ ਸਮਝਾ ਰਿਹਾ ਸੀ। ਇਹ ਚੀਜ਼ਾਂ ਸਮਝੋ, ਮੇਰੀ ਕੌਮ ਇਹ ਚੀਜ਼ਾਂ ਸਮਝ ਜਾਏ, ਮੇਰਾ ਜ਼ਿੰਦਗੀ ਦਾ ਸਫ਼ਰ ਸਫਲ ਹੋ ਜਾਏਗਾ। ਕਿ ਮੇਰਾ ਪਾਤਸ਼ਾਹ ਜੋ ਕਹਿ ਕੇ ਗਿਆ, ਯਾਰ ਅੱਜ ਦੇ ਟਾਈਮ ਤੇ ਵੀ ਸਾਡੇ ਕੌਮ ਦੇ ਵਿੱਚ ਬੰਦੇ ਉਹ ਜ਼ਿੰਦਗੀ ਜੀ ਰਹੇ ਨੇ ਤੇ ਉਹਨਾਂ ਦਾ ਸਾਥ ਦੇਣਾ, ਨਾ ਦਿਓ ਜਾਂ ਦਿਓ, ਇਹ ਤੁਹਾਡਾ ਆਪਣਾ ਦੇਖੋ ਅਧਿਕਾਰ ਹੈ। ਕਿਸੇ ਦੇ ਅੰਦਰ ਜਾ ਕੇ ਮੈਂ ਬਟਨ ਨਹੀਂ ਦਬਾ ਸਕਦਾ, ਕੋਈ ਵੀ ਨਹੀਂ ਦਬਾ ਸਕਦਾ ਵੈਸੇ ਤਾਂ, ਪਰ ਜੇ ਅਸੀਂ ਬਟਨ ਕੌਮੀ ਤੇ ਪੰਜਾਬ ਇਹਨਾਂ ਦੇ ਭਲੇ ਵਾਸਤੇ ਦਬਾਵਾਂਗੇ, ਸਾਡਾ ਆ ਵੀ ਸੁਹੇਲਾ ਤੇ ਸਾਡਾ ਅਗਲਾ ਵੀ ਸੁਹੇਲਾ। ਕਿਉਂਕਿ ਉਹ ਤਾਂ ਦੇਖਦਾ ਨਾ, ਉਹ ਤਾਂ ਅੰਦਰ ਜਾ ਕੇ ਵੀ ਦੇਖਦਾ, ਜੇ ਮੈਂ ਨਹੀਂ ਜਾਊਂਗਾ ਅੰਦਰ ਜਾਂ ਤੁਸੀਂ ਨਹੀਂ ਜਾਓਗੇ, ਪਰ ਉਹ ਤੇ ਉੱਥੇ ਹੀ ਬੈਠਾ ਨਾ ਜਿੱਥੇ ਤੁਸੀਂ ਆਪ ਬੈਠੇ ਹੋ। ਸੋ ਇਹ ਮੇਰੀਆਂ ਬੇਨਤੀਆਂ ਨੇ, ਜੇ ਇਹਨਾਂ 'ਚ ਤੁਹਾਨੂੰ ਕੋਈ ਗਲਤ ਲੱਗੇ ਬੇਸ਼ੱਕ ਹੁਣ ਖੜੇ ਹੋ ਕੇ ਕਹੋ, ਮੈਂ ਬੈਠ ਜਾਣਾ ਆਰਾਮ ਨਾਲ, ਮੈਂ ਹਰ ਚੀਜ਼ ਦਾ ਜਵਾਬ ਦੇਣ ਨੂੰ ਤਿਆਰ ਹਾਂ, ਕਿਉਂਕਿ ਮੈਂ ਇਹ ਸਮਾਂ ਆਪਣੇ ਅੱਖਾਂ ਤੇ, ਆਪਣੇ ਮਨ ਤੇ, ਆਪਣੇ ਦਿਮਾਗ ਤੇ, ਆਪਣੇ ਸਰੀਰ ਤੇ ਸਹਿ ਕੇ ਇੱਥੇ ਤੱਕ ਪਹੁੰਚਿਆ। 7 ਵਾਰ ਸੀਆਈ ਸਟਾਫ ਦੇ ਵਿੱਚ ਇੰਟਰੋਗੇਸ਼ਨ ਸਹਿਣੀ ਕੋਈ ਸੌਖਾ ਕੰਮ ਨਹੀਂ। ਇਹ ਦੁਬਲਾ ਪਤਲਾ ਜਿਹਾ ਬੰਦਾ 7 ਵਾਰ ਪਟਿਆਲੇ ਸੀਆਈ ਸਟਾਫ ਦੇ ਵਿੱਚ ਫੜਿਆ ਗਿਆ 1984 ਤੋਂ ਲੈ ਕੇ ਆ ਪਿੱਛੇ ਹੁਣ 5-10 ਸਾਲ ਤੋਂ ਨਹੀਂ ਫੜਦੇ, ਪਰ ਉਸ ਤੋਂ ਪਹਿਲਾਂ ਤੱਕ ਤਾਂ ਚੱਲਦਾ ਹੀ ਰਿਹਾ ਕੰਮ। ਪਰ ਇਹ ਸਾਰਾ ਕੁਝ ਸਹਿਣਾ ਪੈਂਦਾ ਜਦੋਂ ਤੁਸੀਂ ਇਸ ਮਾਰਗ ਤੇ ਚੱਲਦੇ ਹੋ ਤਾਂ, ਕਿਉਂਕਿ ਸਰਕਾਰ ਚਾਹੁੰਦੀ ਹੈ, ਹਕੂਮਤ ਚਾਹੁੰਦੀ ਹੈ ਇਹ ਡਰ ਜਾਣ, ਇਹ ਝੁਕ ਜਾਣ। ਜਿਹੜਾ ਝੁਕ ਗਿਆ, ਜਿਹੜਾ ਡਰ ਗਿਆ, ਉਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦਾ ਬੱਚਾ ਨਹੀਂ ਕਹਾ ਸਕਦਾ, ਹੋਰ ਜਿਹੜਾ ਮਰਜ਼ੀ ਕਹਾਵੇ। ਕਿਉਂਕਿ ਸਾਨੂੰ ਜਿਹੜੀ ਸਿੱਖਿਆ ਮਿਲੀ ਹੈ ਉਹ ਸਾਨੂੰ ਪਾਤਸ਼ਾਹ ਤੋਂ ਮਿਲੀ ਹੈ। ਸੋ ਇਹ ਗੱਲਾਂ ਨੇ, ਗੱਲਾਂ ਜਿੰਨੀਆਂ ਮਰਜ਼ੀ ਕਹੋ ਸਾਰੀਆਂ ਸੱਚੀਆਂ ਨੇ। ਮੈਂ ਇਸ ਗੱਲੋਂ ਹੈਰਾਨ ਹਾਂ ਕਿ ਜਿਹੜੀ ਕਾਂਗਰਸ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਪੰਜਾਬ ਦੇ ਲੋਕਾਂ ਨੇ ਉਸ ਕਾਂਗਰਸ ਨੂੰ ਵੀ ਫਿਰ ਦੁਬਾਰਾ ਰਾਜ ਦੇ ਦਿੱਤਾ। ਜਿਹੜੇ ਬਾਦਲਾਂ ਨੇ ਕੌਮ ਨਾਲ 78 ਚ ਧੋਖਾ ਕੀਤਾ, 78 ਵਿੱਚ 13 ਸਿੱਖ ਵਿਸਾਖੀ ਵਾਲੇ ਦਿਨ, ਆ ਹੁਣ ਵਿਸਾਖੀ ਲੰਘੀ ਹੈ ਨਾ ਇਸੇ ਮਹੀਨੇ, ਪਿਛਲੇ ਮਹੀਨੇ ਵਿਸਾਖੀ ਵਾਲੇ ਦਿਨ 1978 ਚ ਕੀ ਹੋਇਆ ਸੀ, ਉਦੋਂ ਵੀ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਸੀ। 13 ਸਿੱਖ ਤੁਹਾਡੇ ਸੜਕਾਂ ਤੇ ਅੰਮ੍ਰਿਤਸਰ ਸ਼ਹਿਰ 'ਚ ਪਏ ਸੀ ਤੇ 40 ਅੰਦਰ ਹਸਪਤਾਲਾਂ 'ਚ ਪਏ ਸੀ, ਤੇ 47 ਸਾਲ ਹੋ ਗਏ ਨੇ ਇਸ ਗੱਲ ਨੂੰ, ਤੇ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਕਿਹੜੇ ਬੰਦੇ ਨੇ ਮਾਰੇ। ਆਖਰ 7 ਬੰਦੇ ਦੀਵਾਰ ਦੇ ਅੰਦਰੋਂ ਗੋਲੀ ਚੱਲਦੀ ਹੈ ਤੇ ਸੜਕ ਦੇ ਉੱਤੇ ਲੰਮੇ ਪਏ ਨੇ। ਸੰਤ ਜਰਨੈਲ ਸਿੰਘ ਨੇ ਅਰਦਾਸ ਕਰਕੇ ਤੋਰੇ ਨੇ, ਭਾਈ ਫੌਜਾ ਸਿੰਘ ਆਪ ਲੈ ਕੇ ਗਏ ਨੇ ਜਥਾ, ਸਤਨਾਮ ਵਾਹਿਗੁਰੂ ਕਹਿ ਰਹੇ ਨੇ। ਇੱਥੇ ਜ਼ਰੂਰ ਧਿਆਨ ਦਿਓ, ਖਾਸ ਕਰ ਨੌਜਵਾਨ ਬੰਦੇ, ਇਹਨਾਂ ਨੂੰ ਤਾਂ ਯਾਦ ਹੈ ਮੇਰੇ ਨਾਲ ਨੇ। 1978 ਚ ਵੀ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਹੈ, 2015 ਵਿੱਚ ਵੀ ਜੀ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਹੈ। ਉਦੋਂ ਵੀ ਸਾਡੇ 13 ਸੜਕਾਂ ਤੇ ਪਏ ਨੇ ਤੇ ਉਦੋਂ ਵੀ 2 ਤੁਹਾਡੇ ਬਹਿਬਲ ਕਲਾਂ ਪਏ ਨੇ। ਉਹ ਕਹਿੰਦਾ ਅਣਪਛਾਤੀ ਪੁਲਿਸ ਮਾਰ ਗਈ। 2 ਸਾਲ ਕਹਿੰਦਾ ਰਿਹਾ ਜਦੋਂ ਤੱਕ ਉਹਦਾ ਰਾਜ ਰਿਹਾ, ਅਣਪਛਾਤੀ। ਅਣਪਛਾਤੀ ਪੁਲਿਸ ਕਿਵੇਂ ਹੋ ਸਕਦੀ ਹੈ? ਤੁਹਾਡਾ ਥਾਣਾ ਹੈ, ਤੁਹਾਡੀ ਚੌਂਕੀ ਹੈ, ਅਗਲਾ ਜ਼ਿਲ੍ਹਾ ਹੈ ਤੁਹਾਡਾ, ਤੁਹਾਨੂੰ ਇੱਕ ਇੱਕ ਚੀਜ਼ ਦਾ ਪਤਾ ਹੈ ਵੀ ਕਿਹੜਾ ਸਿਪਾਹੀ, ਕਿਹੜਾ ਅਫਸਰ ਕਿਹੜੀ ਡਿਊਟੀ ਤੇ ਗਿਆ ਹੈ, ਤੇ ਜਿਹੜਾ ਬਹਿਬਲ ਕਲਾਂ ਡਿਊਟੀ ਦੇ ਕੇ ਆਇਆ ਉਹ ਕਿਵੇਂ ਅਣਪਛਾਤਾ ਹੋ ਸਕਦਾ ਹੈ? ਪਰ ਉਹਨੇ ਲਿਖਿਆ, ਉਹਨੇ ਸਾਡੇ ਨਾਲ ਟਿੱਚਰ ਕੀਤੀ, ਕੌਮ ਨਾਲ, ਮੇਰੇ ਨਾਲ ਨਹੀਂ, ਕੌਮ ਨਾਲ ਟਿੱਚਰ ਕੀਤੀ ਕਿ ਜਿਹੜੇ ਤੁਹਾਡੇ ਸਤਨਾਮ ਵਾਹਿਗੁਰੂ ਕਰ ਰਹੇ ਸੀਗੇ, ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਬੇਅਦਬੀ ਦਾ ਰੋਸ ਪ੍ਰਗਟ ਕਰ ਰਹੇ ਸੀ, ਉਹ ਮੈਂ ਗੋਲੀਆਂ ਨਾਲ ਮਰਵਾਤੇ, ਨਾਲੇ ਮੈਂ ਲਿਖਤਾ ਵੀ ਅਣਪਛਾਤੇ ਚਲੇ ਸੀ। ਪਤਾ ਹੀ ਨਹੀਂ, ਜਦੋਂ ਕਿਸੇ ਤੇ ਕੇਸ ਹੀ ਨਹੀਂ ਚੱਲਣਾ। ਅੱਜ ਭਗਵੰਤ ਮਾਨ ਨੇ ਕਹਿਤਾ ਕਿ ਜਿਹੜਾ ਤੁਹਾਡਾ ਸ਼ੁਭਕਰਨ ਸਿੰਘ ਆ ਖਨੌਰੀ ਸ਼ਹੀਦ ਹੋਇਆ ਮੁੰਡਾ, ਅੱਜ ਕੱਲ੍ਹ ਦੀਆਂ ਗੱਲਾਂ ਨੇ, ਉਹਨੇ ਲਿਖਤਾ ਜ਼ੀਰੋ, ਲਫ਼ਜ਼ ਲਿਖਿਆ ਜ਼ੀਰੋ FIR, ਮਤਲਬ ਕਿਸੇ ਦਾ ਨਾਮ ਹੀ ਦਰਜ ਨਹੀਂ।
ਕਿੱਥੋਂ ਫੜੋਗੇ? ਜਦੋਂ ਨਾਮ ਹੀ, ਕਿਹਨੂੰ ਦੋਸ਼ੀ ਖਿਲਾਓਗੇ? ਸੀਆਰਪੀ ਮਾਰ ਗਈ, ਬੀਐਸਐਫ ਮਾਰ ਗਈ, ਹਰਿਆਣਾ ਪੁਲਿਸ ਮਾਰ ਗਈ, ਕਿ ਉਹ ਜਿਹੜੇ ਮਾਰ ਗਏ, ਜਿਹੜੇ ਵਰਦੀ ਵੀ ਨਹੀਂ ਪਾਏ ਹੋਏ ਸੀ, ਉਹ ਕੌਣ ਸੀ? ਆਏ ਤਾਂ ਤੁਹਾਡੇ ਸੂਬੇ 'ਚ ਨੇ, ਮੁੰਡਾ ਤਾਂ ਆਪਣੇ ਸੂਬੇ ਆਪਣੇ ਘਰੇ ਬੈਠਾ ਸੀ। ਇਹ ਸਾਰੀਆਂ ਗੱਲਾਂ ਦਾ ਜਵਾਬ ਤਾਂ ਲੈਣਾ ਪਊਗਾ ਨਾ। ਕੌਮਾਂ ਜਵਾਬ ਲੈਂਦੀਆਂ ਹੁੰਦੀਆਂ ਨੇ। ਇਹ ਕਹਾਣੀਆਂ ਬਹੁਤ ਲੰਮੀਆਂ ਹੋ ਗਈਆਂ ਸਾਡੀਆਂ, ਜਿੰਨੀ ਦੇਰ ਮਰਜ਼ੀ ਇੱਥੇ ਕਹੋ, ਮੈਂ 7 ਘੰਟੇ ਵੀ ਲਗਾਤਾਰ ਬੋਲਦਾ ਰਹਾ ਨਾ, ਫਿਰ ਵੀ ਇਹ ਕਹਾਣੀ ਪੂਰੀ ਨਹੀਂ ਹੋਊਗੀ ਜਿਹੜੀ ਮੇਰੀਆਂ ਅੱਖਾਂ ਸਾਹਮਣੇ ਹੈ। ਮੇਰੇ ਤੋਂ ਪਹਿਲਾਂ ਜੋ ਹੋਇਆ ਉਹ ਤਾਂ ਕਿਤਾਬਾਂ 'ਚ ਲਿਖਿਆ ਹੈ, ਪਰ ਮੈਂ ਤਾਂ ਹਜੇ ਜਿਉਂਦਾ ਨਾ, ਸਹਿਜਪੁਰਾ ਤਾਂ ਜਿਉਂਦਾ, ਸਾਰੇ ਜਿਹੜੇ ਅਸੀਂ ਲੰਮੇ ਸਮੇਂ ਤੋਂ ਤੁਰ ਰਹੇ ਹਾਂ ਉਹ ਤਾਂ ਜਿਉਂਦੇ ਤੁਰੇ ਫਿਰਦੇ ਹਾਂ। ਤੁਹਾਨੂੰ ਮੈਂ ਦੱਸ ਰਿਹਾ ਇਹ ਸੱਚ ਹੈ, ਜੇ ਇਹਦੇ 'ਚ ਕੋਈ ਤੁਹਾਨੂੰ ਗਲਤ ਲੱਗਦਾ, ਮੈਂ ਅੱਜ ਵੀ ਤੇ ਹਮੇਸ਼ਾ ਲਈ ਵੀ ਤਿਆਰ ਹਾਂ। ਮੇਰਾ ਤਾਂ ਸ਼ੌਂਕ ਹੀ ਇਹ ਹੈ ਵੀ ਆਪਣੇ ਗੁਰੂ ਦੀਆਂ, ਆਪਣੀ ਕੌਮ ਦੀਆਂ, ਆਪਣੀ ਸਟੇਟ ਦੀਆਂ ਬਾਤਾਂ ਪਾਈਏ, ਬਾਤਾਂ ਪਾਈਏ ਤੇ ਉਹ ਜਿਹੜਾ ਸੱਚ ਹੈ ਉਹਨੂੰ ਆਪਾਂ ਆਪਣੇ ਸਮੇਂ ਦੇ ਵਿੱਚ ਉਹਦੇ 'ਚ ਕੋਈ ਹਿੱਸਾ ਪਾਈਏ। ਸੱਚ ਵੱਡਾ ਕੀਤੇ ਬਿਨਾਂ ਸਾਨੂੰ ਸਾਡੀ ਹੀ ਕੌਮ ਪੁੱਛੂਗੀ, ਸਾਡੀ ਹੀ ਬੱਚੇ ਪੁੱਛਣਗੇ ਕਿ ਯਾਰੋ ਫਿਰ ਤੁਹਾਡਾ ਪੋਤਰਾ, ਤੁਹਾਡਾ ਦੋਹਤਰਾ, ਤੁਹਾਡੀ ਦੋਹਤੀ, ਤੁਹਾਡਾ ਦੋਹਤਾ ਪੁੱਛੂ, ਪੋਤਾ ਪੁੱਛੂਗਾ ਕਿ ਬਾਪੂ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਤੂੰ ਕਿਹੜੇ ਪਾਸੇ ਸੀ? ਇਹ ਜ਼ਰੂਰ ਇੱਕ ਸਵਾਲ ਖੜਾ ਹੁੰਦਾ ਹੈ, ਭਾਵੇਂ 4 ਨਸਲਾਂ ਬਦਲ ਜਾਣ, ਸਵਾਲ ਉੱਥੇ ਹੀ ਰਹੂਗਾ। ਜਦੋਂ ਅਗਲਾ ਬੱਚਾ, ਅਗਲੀ ਪੀੜ੍ਹੀ, ਹੁਣ ਇਹ ਸਾਡੇ ਸਾਹਮਣੇ ਦਿਸਦੀ ਅਗਲੀ ਪੀੜ੍ਹੀ, ਕਦੇ ਇਹਨਾਂ ਤੋਂ ਅਗਲੀ ਪੀੜ੍ਹੀ ਵੀ ਆਉਣੀ ਹੈ, ਉਸ ਤੋਂ ਅਗਲੀ, ਇਹੀ ਹੁੰਦਾ ਹੈ। ਸਾਡੇ ਕਿਹੜਾ ਬਾਬੇ ਹੈਗੇ ਨੇ ਸਾਡੇ, ਚਲੋ ਕਰਨ ਦੋ ਤੁਸੀਂ
ਚੁੱਪ ਕਰੋ ਬੇਟਾ, ਚੁੱਪ
ਚੁੱਪ ਕਰ, ਬਾਅਦ ਕਰ ਲੈ ਜਿੰਨਾ ਕਰਨਾ, ਫਿਰ ਇੱਥੇ ਰਹਿਣਾ ਆਪਾਂ।
ਪਰਾਂ ਹੋ ਜਾ।
ਆਪਣਾ। ਉਹ ਪੁੱਛਣਗੇ ਜ਼ਰੂਰ, ਉਹ ਆਪਣੇ ਪਿਤਾ ਜੀ ਤੋਂ ਪੁੱਛਣਗੇ, ਆਪਣੀ ਬੀਬੀ ਤੋਂ, ਮੰਮੀ ਤੋਂ ਪੁੱਛਣਗੇ ਵੀ ਬੀਬੀ ਜੀ ਆਪਣਾ ਦਾਦਾ ਜੀ ਕੀ ਕਰਦਾ ਹੁੰਦਾ ਸੀ ਜਦੋਂ ਇਹ ਕੰਮ ਚੱਲ ਰਿਹਾ ਸੀ? ਉਹ ਜਵਾਬ ਤਾਂ ਉਹਦੀ ਮਾਂ ਨੂੰ, ਉਹਦੇ ਪਿਓ ਨੂੰ ਦੇਣਾ ਪਏਗਾ ਵੀ ਤੇਰਾ ਪਿਓ ਕੀ, ਮੇਰਾ ਪਿਓ ਕੀ ਕਰ, ਤੇਰਾ ਦਾਦਾ ਕੀ ਕਰ, ਤੇਰੀ ਦਾਦੀ ਕੀ ਕਰ, ਤੇਰੀ ਨਾਨੀ ਕੀ ਕਰ, ਤੇਰਾ ਇਹ ਸਾਰਾ ਕੁਝ ਆਪਣੇ ਸਮਾਜ ਦੇ ਵਿੱਚ ਹੈ। ਪਰ ਸਿੱਖ ਉਹ ਨਹੀਂ ਜਿਹੜਾ ਆਪਣੀ ਗੱਲ ਨੂੰ ਅੱਗੇ ਨਾ ਤੋਰੇ, ਆਪਣੀ ਕੌਮ ਦੀ ਗੱਲ ਨੂੰ, ਆਪਣੇ ਖਿੱਤੇ ਦੀ ਗੱਲ ਨੂੰ ਅੱਗੇ ਨਾ ਤੋਰੇ। ਸੋ ਮੇਰਾ ਲੋਕ ਪੁੱਛਦੇ ਨੇ ਤੁਹਾਡਾ ਮੈਨੀਫੈਸਟੋ ਕੀ ਹੈ? ਮੈਂ ਕਿਹਾ ਮੈਨੀਫੈਸਟੋ ਯਾਰ ਅਸੀਂ ਗੁਲਾਮਾਂ ਵਾਂਗ ਟਰੀਟ ਹੋ ਰਹੇ ਹਾਂ। ਸਾਡਾ ਭਿੰਡਰਾਂ ਵਾਲਾ ਵੀ ਇਹੀ ਗੱਲ ਕਹਿੰਦਾ ਸੀਗਾ ਤੇ ਮੈਂ ਵੀ ਇਹ ਗੱਲ ਕਹਿੰਦਾ ਕਿ ਸਾਨੂੰ ਗੁਲਾਮਾਂ ਵਾਂਗ, ਜੇ ਗੁਲਾਮ ਨਾ ਹੁੰਦਾ ਤਾਂ ਅੱਜ ਅੰਮ੍ਰਿਤਪਾਲ ਸਿੰਘ ਅੰਦਰ ਡੱਕਿਆ ਹੁੰਦਾ। ਯਾਰੋ ਜਿਹੜੀ FIR ਤੁਸੀਂ ਦਰਜ ਕੀਤੀ ਹੈ, ਜੋ ਮਰਜ਼ੀ ਕਰੋ, ਸਿਮਰਨਜੀਤ ਸਿੰਘ ਮਾਨ ਤੇ 73 75 FIRਾਂ ਦਰਜ ਕੀਤੀਆਂ ਨੇ। ਹਰ FIR ਦੇ ਵਿੱਚ ਲਿਖਿਆ ਹੋਇਆ ਕੱਢ ਕੇ ਪੜ੍ਹ ਲਓ ਵੀ ਦੇਸ਼ ਧਰੋਹੀ, ਦੇਸ਼ ਧਰੋਹੀ, ਇੱਕ ਵੀ ਪ੍ਰੂਵ ਨਹੀਂ ਕੀਤੀ। ਆਖਰ ਹਾਈ ਕੋਰਟ ਨੇ ਕਿਹਾ, Punjab and Haryana high court Chandigarh ਨੇ, ਕਿ ਜੇ ਸਿਮਰਨਜੀਤ ਸਿੰਘ ਮਾਨ ਨੂੰ ਗ੍ਰਿਫਤਾਰ ਕਰਨਾ ਹੈ ਤਾਂ 7 ਦਿਨ ਪਹਿਲਾਂ ਦੱਸਣਾ ਪਏਗਾ। ਤੁਸੀਂ ਗ੍ਰਿਫਤਾਰ ਕਰ ਲੈਂਦੇ ਹੋ, ਉਹਨੂੰ ਅੰਦਰ ਡੱਕ ਦਿੰਦੇ ਹੋ, 75 ਵਾਰੀ ਇਹ ਗੱਲ ਹੋ ਗਈ ਹੈ, ਪਰ ਤੁਸੀਂ ਕੋਈ ਕੇਸ ਤਾਂ ਪ੍ਰੂਵ ਨਹੀਂ ਕਰ ਸਕੇ।
ਤੇ ਜੇ ਉਹਨੂੰ ਉਹਦਾ ਕੋਈ ਕੇਸ ਹੀ ਨਹੀਂ ਪ੍ਰੂਵ ਹੋ ਰਿਹਾ, ਉਹਨੂੰ ਤਾਂ ਦੱਸਿਆ ਨਹੀਂ ਜਾ ਰਿਹਾ ਵੀ ਤੇਰੇ ਤੇ ਕੇਸ ਕੀ ਹੈ। ਕੱਲ ਉਹਦੇ ਮਾਤਾ ਜੀ ਦਾ, ਪਿਤਾ ਜੀ ਦਾ ਇੱਕ ਬਿਆਨ ਆਇਆ ਵੀ ਸਾਨੂੰ ਦੱਸਿਆ ਜਾਵੇ। ਮੈਂ ਫਿਰ ਵੀਡੀਓ ਪਾਈ, ਮੈਂ ਕਿਹਾ ਮੈਂ ਬੀਬੀ ਜੀ ਨੂੰ ਵੀ ਤੇ ਆਪਣੇ ਜਿਹੜਾ ਸਾਡਾ ਜਨਰਲ ਸਕੱਤਰ ਬਲੇਰ ਸਾਹਿਬ ਨੂੰ ਵੀ ਮੈਂ ਬੇਨਤੀ ਕਰਦਾ ਕਿ ਕੋਰਟ ਜਾਓ, ਦੱਸਣਾ ਨਹੀਂ ਹੈ ਕਿਸੇ ਨੇ ਤੁਹਾਨੂੰ। ਜੇ ਕੋਰਟ ਜਾਓਗੇ ਤਾਂ ਇਹਨਾਂ ਨੂੰ ਜਵਾਬ ਦੇਣਾ ਪਊਗਾ। ਇਹਨਾਂ ਦਾ ਸਾਲ ਹੋ ਗਿਆ ਦੱਸਿਆ ਨਹੀਂ ਹੈ ਵੀ ਤੁਹਾਡੇ ਮੁੰਡੇ ਦਾ ਦੋਸ਼ ਕੀ ਆ, ਅੰਦਰ ਡੱਕੇ ਹੋਏ ਨੇ। ਫਿਰ ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਹਾਂ। ਕਿੰਨੇ ਕੁ ਬੱਚਿਆਂ ਦੇ ਉੱਤੇ ਜਿਹਦੇ ਤੇ FIR ਦਰਜ ਹੋ ਜਾਂਦੀ ਹੈ, ਕਿੰਨੇ ਕੁ ਜਿਹੜੇ ਹੈਗੇ ਨੇ ਉਹ ਡਿਬਰੂਗੜ੍ਹ ਭੇਜੇ ਜਾਂਦੇ ਨੇ, ਪਰ ਘਰ ਤੋਂ 3000 ਕਿਲੋਮੀਟਰ ਦੂਰ ਭੇਜੇ ਜਾਂਦੇ ਨੇ। ਉਹ ਪੰਜਾਬ ਨੇ ਜੇ ਅੰਮ੍ਰਿਤਸਰ ਹੋਈ ਹੈ ਤਾਂ ਤੁਸੀਂ ਪਟਿਆਲੇ ਕਰ ਲਓ। ਘੱਟੋ ਘੱਟ ਉਹ ਮਾਂ-ਬਾਪ, ਭੈਣ ਭਰਾ, ਬੱਚੇ ਜਿਹੜੇ ਮਿਲਣਾ ਚਾਹੁੰਦੇ ਨੇ ਉਹ ਆ ਕੇ ਮਿਲ ਤਾਂ ਲੈਣ। ਜੇ ਵਕੀਲ ਨੇ ਵੀ ਜਾਣਾ ਤਾਂ ਉਹਨੂੰ ਜਹਾਜ਼ ਤੋਂ ਬਿਨਾਂ ਉਹਨੂੰ ਘੱਟੋ ਘੱਟ 20-25 ਹਜ਼ਾਰ ਰੁਪਇਆ ਖਰਚ ਕੇ ਇੱਕ ਟੂਰ ਲੱਗਦਾ ਹੈ। ਤੇ ਆਪਣੇ ਚੋਂ ਕਿੰਨੇ ਕੁ ਨੇ ਜਿਹੜੇ ਹਰ ਵਾਰੀ, ਹਰ ਹਫਤੇ, ਹਰ 2 ਮਹੀਨੇ ਬਾਅਦ ਇੰਨੇ ਪੈਸੇ ਕਿਉਂ ਖਰਚੀਏ ਅਸੀਂ, ਪਰ ਖਰਚਣੇ ਪੈ ਰਹੇ ਨੇ। ਇਹ ਗੁਲਾਮੀ ਨਹੀਂ ਤੇ ਹੋਰ ਕੀ ਹੈ? ਜਿਹੜੀ ਚੀਜ਼ ਦਾ ਸਾਨੂੰ ਮਤਲਬ ਹੀ ਨਹੀਂ ਹੈ ਕਿਸੇ ਚੀਜ਼ ਦਾ, ਪਰ ਅਸੀਂ ਮਜਬੂਰ ਹੋ ਕੇ ਜਾਂ ਲੋਨ ਲੈ ਕੇ ਕਿਸੇ ਤੋਂ ਖਰਚ ਕੇ ਤੇ ਆਪਣੇ ਬੱਚੇ ਕੋਲ ਸਿਰਫ ਮੁਲਾਕਾਤ ਕਰਨ ਜਾਂਦੇ ਹਾਂ। ਸੋ ਇਹ ਸਾਰੀਆਂ ਗੱਲਾਂ ਦਾ ਨਿਚੋੜ ਤੱਤ ਇਹ ਹੈ, ਕੌਮ ਦੀ ਲੜਾਈ ਲੜੀਏ, ਆਪਣੇ ਪੰਜਾਬ ਦੀ ਲੜਾਈ ਲੜੀਏ। ਇਸ ਦੇਸ਼ ਵਿੱਚ ਦੋ ਸੂਬੇ ਹੈਗੇ, ਇੱਕ ਤਾਮਿਲਨਾਡੂ ਹੈ, ਇੱਕ ਪੱਛਮੀ ਬੰਗਾਲ ਹੈ। ਜਿਹੜੇ ਆਪਣੀ ਸਟੇਟ ਦੀ ਲੜਾਈ ਲੜਦੇ ਨੇ, ਉਹਨਾਂ ਦੇ ਜਿੰਨੇ MP ਉੱਥੇ ਬੈਠਦੇ ਨੇ, ਉਹਨਾਂ ਚੋਂ ਕੋਈ ਵੀ ਆਪਣੇ ਸਟੇਟ ਦੇ ਉਲਟ ਨਹੀਂ ਬੋਲਣ ਦਿੰਦਾ। ਹੈ ਦੋ ਹੀ ਨੇ, ਬਾਕੀ ਉਹ ਵੀ ਸਾਡੇ ਵਰਗੇ ਹੀ ਨੇ। ਅਸੀਂ ਕਿਉਂਕਿ ਸਿੱਖਾਂ ਦੀ ਔਲਾਦ ਹਾਂ, ਅਸੀਂ ਬੜੇ ਬੜੇ ਵੱਡੇ ਹੰਕਾਰੀ ਬਾਦਸ਼ਾਹ ਪੁੱਠੇ ਮੋੜੇ ਨੇ। ਸੋ ਸਾਨੂੰ ਹੁਣ ਤੁਸੀਂ ਆ 1.5-2 ਸਾਲ ਪਹਿਲਾਂ ਦਿੱਲੀ ਜਾ ਕੇ ਉਸ ਹੁਕਮਰਾਨ ਦਾ ਹੁਕਮ, ਮਤਲਬ ਕਿ ਹੰਕਾਰ ਤੋੜ ਕੇ ਆਏ ਹੋ, ਜਿਹੜਾ ਕਹਿੰਦਾ ਸੀ ਮੈਂ ਬਿੱਲ ਵਾਪਸ ਨਹੀਂ ਲੈਂਦਾ। ਉਹ ਤੁਸੀਂ ਉਹ ਮੁੜੇ ਨਾ। ਬੇਸ਼ੱਕ ਪੰਜਾਬ, ਸਾਰੇ ਇੰਡੀਆ ਦੀ ਕਿਸਾਨੀ ਤੁਹਾਡੇ ਨਾਲ ਸੀ, ਪਰ ਅੱਗੇ ਕੌਣ ਲੱਗਿਆ ਅੱਗੇ? ਇਸ ਲਈ ਆਹ ਲੜਾਈ ਵੀ ਤੁਹਾਨੂੰ ਲੜਨੀ ਪੈਣੀ ਹੈ, ਅੱਗੇ ਹੋ ਕੇ ਲੜਨੀ ਪੈਣੀ ਹੈ। ਅੱਜ ਸਿਮਰਨਜੀਤ ਸਿੰਘ ਮਾਨ ਜਿਉਂਦਾ ਹੈ, ਕਿਰਪਾ ਕਰਕੇ ਉਹਦਾ ਸਾਥ ਦੇ ਦਿਓ, ਨਹੀਂ ਤਾਂ ਫਿਰ ਕੱਲ ਜੇ ਸਿਮਰਨਜੀਤ ਸਿੰਘ ਮਾਨ ਵੀ ਨਾ ਰਿਹਾ ਤਾਂ ਫਿਰ ਸ਼ਿਕਵਾ ਸਾਡੇ ਤੇ ਨਹੀਂ ਹੋਊਗਾ, ਫਿਰ ਸ਼ਿਕਵਾ ਪੰਜਾਬ ਤੇ ਹੋਊਗਾ ਕਿ ਉਹਨੂੰ ਜਿਉਂਦੇ ਜੀ ਤੁਸੀਂ ਸਾਥ ਦਿੱਤਾ। ਔਰ 40 ਸਾਲ ਹੋ ਗਏ ਨੇ, ਕੋਈ 1-2 ਸਾਲ ਦੀ ਗੱਲ ਨਹੀਂ ਹੈ। ਜਿਹੜੇ ਬੰਦੇ ਨੇ ਆਪਣਾ ਰੁਤਬਾ ਛੱਡਿਆ, ਹਰ ਵਕਤ ਤੁਹਾਡੇ ਕੋਲ ਹੁੰਦਾ ਹੈ, ਸੜਕਾਂ ਤੇ ਹੁੰਦਾ ਹੈ, ਪ੍ਰੋਟੈਸਟ 'ਚ ਹੁੰਦਾ ਹੈ, ਕਾਨਫਰੰਸਾਂ 'ਚ ਹੁੰਦਾ ਹੈ, ਤੇ ਪਾਰਲੀਮੈਂਟ ਤੁਸੀਂ ਭੇਜਿਆ। ਆ ਮੁੰਡਿਆਂ ਨੂੰ YouTube ਤੇ ਪਤਾ ਹੋਊਗਾ, ਆ 1.5 ਸਾਲ ਵਾਸਤੇ ਤੁਸੀਂ 1.5 ਸਾਲ ਪਹਿਲਾਂ ਤੁਸੀਂ MP ਬਣਾਇਆ ਹੈ।
ਇਹ ਤਾਂ ਹਜੇ ਕੱਲ੍ਹ ਦੀਆਂ ਗੱਲਾਂ ਨੇ ਨਾ। ਤੇ ਜਾ ਕੇ ਕਿਹੜਾ ਕੀ ਬੋਲਿਆ ਜਾ ਕੇ? ਉਹ ਕਹਿੰਦਾ ਵੀ ਤੁਸੀਂ ਸਾਡੇ ਮੁੰਡੇ ਕਿਉਂ ਕਤਲ ਕਰ ਰਹੇ ਹੋ? ਕਿਉਂ ਦੀਪ ਸਿੰਘ ਸਿੱਧੂ ਮਾਰਿਆ? ਇਨਕੁਆਇਰੀ ਕਰਕੇ ਦੱਸੋ। ਕਿਉਂ ਸਿੱਧੂ ਮੂਸੇਵਾਲਾ ਮਾਰਿਆ? ਉਹਦੇ ਕਾਤਲਾਂ ਨੂੰ ਅੰਦਰ ਬਿਠਾ ਕੇ ਇੰਟਰਵਿਊਆਂ ਦਵਾਉਂਦੇ ਹੋ। ਅੱਜ ਦੀ ਅਖਬਾਰ ਪੜ੍ਹੋ ਜ਼ਰੂਰ ਸਾਰੇ ਬੱਚੇ, ਸਾਰੇ ਭਰਾ ਮੇਰੇ ਵੱਡੇ। ਅੱਜ ਦੀ ਅਖਬਾਰ ਕਹਿੰਦੀ ਹੈ ਪੰਜਾਬ ਸਰਕਾਰ ਮੰਨੀ ਹੈ, ਅਖਬਾਰ ਕਹਿੰਦੀ ਹੈ, ਮੈਂ ਨਹੀਂ ਕਹਿ ਰਿਹਾ, ਅਖਬਾਰ 'ਚ ਸਰਕਾਰ ਦਾ ਬਿਆਨ ਆਇਆ ਹੈ, ਪੰਜਾਬ ਸਰਕਾਰ ਮੰਨੀ ਹੈ ਕਿ ਜਦੋਂ ਅਸੀਂ ਮੂਸੇਵਾਲੇ ਦੀ ਸਿਕਿਉਰਿਟੀ ਘਟਾਈ ਹੈ ਤਾਂ ਉਹਦਾ ਕਤਲ ਹੋਇਆ ਹੈ। ਮੰਨ ਗਏ ਨਾ ਇਹ ਗੱਲ? ਸਿਮਰਨਜੀਤ ਸਿੰਘ ਮਾਨ 4 ਮਹੀਨੇ ਪਹਿਲਾਂ ਉੱਥੇ ਕਹਿ ਤਾ ਹੈ ਵੀ ਦੱਸੋ ਤਾਂ ਸਹੀ ਉਹਦੀ ਸਿਕਿਉਰਿਟੀ ਘਟਾਈ ਕਿਉਂ ਸੀ? ਸਾਨੂੰ ਪੁੱਛਣਾ ਪਊਗਾ ਜਾ ਕੇ। ਦੀਪ ਸਿੱਧੂ, ਸਿੱਧੂ ਮੂਸੇਵਾਲਾ, ਅੱਗੇ ਸਾਡਾ ਹਰਦੀਪ ਸਿੰਘ ਨਿੱਜਰ, ਮੈਂ ਸਾਡਾ ਕਹਿਣਾ ਕਿਉਂਕਿ ਮੈਂ ਕਹਿੰਦਾ ਰਹਾਂਗਾ ਕਿ ਸਾਡਾ ਹੈ। ਬੇਸ਼ੱਕ ਸਰਕਾਰਾਂ ਗ੍ਰਿਫਤਾਰ ਕਰਨ ਜਾਂ ਛੱਡਣ, ਇਹ ਉਹਨਾਂ ਦੀ ਮਰਜ਼ੀ ਆ। ਬੜਾ ਜ਼ੋਰ ਲਾ ਕੇ ਦੇਖ ਲਿਆ, ਮੈਂ ਸਿਮਰਨਜੀਤ ਸਿੰਘ ਮਾਨ ਦੇ ਨਾਲ ਚੱਲਣ ਵਾਲਾ ਬੰਦਾ, ਇਸ ਲਈ ਮੈਨੂੰ ਇਹ ਗੱਲ ਕਹਿਣੀ ਹੀ ਪਊਗੀ। ਸਰਕਾਰ ਕੀ ਕਰਦੀ ਹੈ ਇਹ ਸਰਕਾਰ ਸੋਚੇ, ਕਿਉਂਕਿ ਸੱਚ ਬੋਲਣ ਤੋਂ ਸਾਨੂੰ ਚੁੱਪ ਨਹੀਂ ਕਰਨਾ ਚਾਹੀਦਾ। ਜੇ ਮੈਂ ਬੋਲਾਂਗਾ ਤਾਂ ਚਾਰ ਮੁੰਡੇ ਹੋਰ ਬੋਲਣਗੇ, ਜੇ ਮੈਂ ਹੀ ਨਾ ਬੋਲਿਆ ਫਿਰ ਚਾਰਾਂ ਹੋਰਾਂ ਨੂੰ ਕਿਵੇਂ ਕਹੂੰਗਾ? ਹਰਦੀਪ ਸਿੰਘ ਨਿੱਜਰ ਅੱਜ ਕੈਨੇਡਾ ਦਾ ਪ੍ਰਧਾਨ ਮੰਤਰੀ ਆਪਣੀ ਪਾਰਲੀਮੈਂਟ 'ਚ ਖੜ ਕੇ ਕਹਿੰਦਾ ਹੈ ਵੀ ਇੰਡੀਆ ਦੀਆਂ ਏਜੰਸੀਆਂ ਹਰਦੀਪ ਸਿੰਘ ਨਿੱਜਰ ਨੂੰ ਮਾਰ ਗਈਆਂ। ਅੱਜ ਦੀ, ਕੱਲ੍ਹ ਦੀ ਅਖਬਾਰ ਵੀ ਕਹਿੰਦੀ, ਅੱਜ ਦੀ ਹੈ ਸ਼ਾਇਦ, ਅੱਜ ਦੀ ਅਖਬਾਰ ਵੀ ਕਹਿੰਦੀ ਹੈ ਕਿ ਫਲਾਣਾ ਫਲਾਣਾ ਤੇ ਫਲਾਣਾ ਤਿੰਨ ਬੰਦੇ ਕੈਨੇਡਾ 'ਚ ਗ੍ਰਿਫਤਾਰ ਹੋਏ ਨੇ ਜਿਨ੍ਹਾਂ ਨੇ ਹਰਦੀਪ ਸਿੰਘ ਨਿੱਜਰ ਦਾ ਕਤਲ ਕੀਤਾ ਹੈ। ਉਹ ਕਿਹਦੀ ਸ਼ਹਿ ਹੈ ਉਹ ਦੱਸਣਗੇ, ਕਿਉਂਕਿ ਗੌਰਮੈਂਟ ਤਾਂ ਕਹਿ ਚੁੱਕੀ ਹੈ ਵੀ ਇੰਡੀਆ ਦੀ ਏਜੰਸੀਆਂ। ਫਿਰ ਇੱਕ ਤੁਹਾਡੇ ਗ੍ਰਿਫਤਾਰ ਹੋਇਆ ਪਿਆ ਨਿਖਿਲ ਗੁਪਤਾ, ਪੁਰਤਗਾਲ 'ਚ ਬੈਠਾ ਹੈ, ਉਹਨੂੰ ਅਮਰੀਕਾ ਲਿਆ ਰਹੇ ਨੇ ਤੇ ਅਮਰੀਕਾ ਦਾ ਸਭ ਤੋਂ ਵੱਡਾ ਅਫਸਰ FBI ਦਾ ਡਾਇਰੈਕਟਰ ਇੰਡੀਆ ਆ ਕੇ ਚਲਾ ਗਿਆ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਤੁਸੀਂ ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਕਤਲ ਕਰਾਉਣ ਲਈ ਪੈਸੇ ਕਿਉਂ ਦਿੱਤੇ ਨੇ। 1 ਕਰੋੜ ਰੁਪਈਆ ਸਿਰਫ ਦਿੱਤਾ ਹੈ ਕਿ ਤੂੰ ਜਾ, ਜਾ ਕੇ ਕਤਲ ਕਰਾ, ਫਿਰ ਆ ਕੇ ਜੋ ਮਰਜ਼ੀ ਲੈ ਲਈਂ, ਪਰ ਉਹ ਗ੍ਰਿਫਤਾਰ ਕਰ ਲਿਆ। ਇੱਦਾਂ ਹੀ ਸਾਡਾ ਪੰਜਵੜ ਸਾਹਿਬ ਪਾਕਿਸਤਾਨ 'ਚ ਮਾਰਿਆ, ਸਾਡਾ ਖੰਡਾ ਅਵਤਾਰ ਸਿੰਘ ਇੰਗਲੈਂਡ 'ਚ ਮਾਰਿਆ। ਇਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕਰ ਰਿਹਾ ਇੱਥੇ, ਉਹ ਪਾਰਲੀਮੈਂਟ 'ਚ ਸਿਮਰਨਜੀਤ ਸਿੰਘ ਮਾਨ ਮੋਦੀ ਦੇ ਸਾਹਮਣੇ ਕਹਿ ਕੇ ਆਇਆ ਹੈ। ਹੋਰ ਕਿਹਦੇ ਵਾਸਤੇ ਐਮਪੀ ਚੁਣਦੇ ਹਾਂ ਆਪਾਂ? ਜੇ ਅਸੀਂ ਫਰਜ਼ ਨਿਭਾ ਰਹੇ ਹਾਂ ਤਾਂ ਸਾਨੂੰ ਫਰਜ਼ ਨਿਭਾਉਣ ਲਈ ਸਾਥ ਦਿਓ, ਇਹੀ ਬੇਨਤੀ ਕਰਨ ਆਇਆ। ਤੇ ਇਹ ਵੀ ਨਾਲ ਮੈਂ ਬੇਨਤੀ ਕਰਦਾ, ਤੁਹਾਡੀਆਂ ਤੇ ਹੋਰਾਂ ਦੀਆਂ ਰਿਸ਼ਤੇਦਾਰੀਆਂ ਸਾਰੇ ਪੰਜਾਬ 'ਚ ਨੇ, ਸਾਰੇ ਪਟਿਆਲੇ 'ਚ ਨੇ। ਜਿੱਥੇ ਤੁਹਾਡਾ ਕੋਈ ਭੈਣ ਭਰਾ ਰਹਿੰਦਾ ਉਹਨੂੰ ਵੀ ਇਹ ਗੱਲ ਦੱਸੋ। ਤੁਹਾਡਾ ਕੋਈ ਦੋਸਤ ਮਿੱਤਰ ਰਹਿੰਦਾ ਹੈ, WhatsApp group ਬਣਾਏ ਹੋਏ ਨੇ ਤੁਸੀਂ ਸਾਰੇ ਮੁੰਡੇ ਨੌਜਵਾਨਾਂ ਨੇ, ਉਹਨਾਂ ਨੂੰ ਇਹ ਸੁਨੇਹਾ ਭੇਜੋ ਕਿ ਸਾਨੂੰ ਇੱਕ ਪੰਜਾਬ ਦੀ ਧਿਰ ਖੜ੍ਹ ਕਰਨ ਵਾਸਤੇ ਉਹ ਧਿਰ ਚਾਹੀਦੀ ਹੈ ਜਿਹੜੀ 40 ਸਾਲ ਤੋਂ ਝੁਕੀ ਨਹੀਂ, ਜਿਹੜੀ 40 ਸਾਲ ਤੋਂ ਵਿਕੀ ਨਹੀਂ। ਅੱਜ ਹਰ ਬੰਦਾ ਵਿਕਾਊ ਹੈ। ਸਾਡੀ ਪਾਰਟੀ ਤੋਂ ਬਿਨਾਂ ਮਹਾਰਾਣੀ ਵਿਕ ਗਈ ਤੇ ਹੋਰ ਕੀ ਰਹਿ ਗਿਆ? ਪਰ ਆਪਣੇ ਅੱਖਾਂ ਸਾਹਮਣੇ ਹੋ ਰਿਹਾ ਹੈ। ਜੇ ਮਹਾਰਾਣੀ ਵਿਕ ਗਈ, ਜਿਹੜੀ 4 ਵਾਰੀ ਤਾਂ ਐਮਪੀ ਬਣਾਈ ਹੈ, ਉਹਦਾ ਹਸਬੈਂਡ ਰਾਜਾ ਸਾਹਿਬ ਤੁਸੀਂ 2 ਵਾਰੀ ਚੀਫ ਮਿਨਿਸਟਰ ਬਣਾਤਾ ਹੈ, ਉਹਦਾ ਅੱਗੇ ਪਿਓ ਮਾਤਾ ਮਹਾਰਾਣੀ ਮਹਿੰਦਰ ਕੌਰ ਜੀ, ਉਹ ਵੀ ਐਮਪੀ ਕਾਂਗਰਸ ਤੋਂ ਰਹੇ ਨੇ। ਅੱਜ ਉਹ ਸਾਰਾ ਕੁਝ ਛੱਡ ਕੇ ਆਪਣਾ ਪੈਸਾ ਬਚਾਉਣ ਖਾਤਰ ਬੀਜੇਪੀ ਦੇ ਬਣ ਗਏ। ਤੇ ਗਾਂਧੀ ਸਾਹਿਬ ਜਿਹੜੇ ਮਹਾ ਧਰਮਵੀਰ ਗਾਂਧੀ ਨੇ, ਉਹ ਕਹਿੰਦੇ ਸੀ ਮੈਂ ਕਾਮਰੇਡ ਹਾਂ, ਮੈਂ ਨਹੀਂ ਕਹਿੰਦਾ ਇਹਨਾਂ ਪਾਰਟੀਆਂ ਨਾਲ ਸਾਥ ਦਿੰਦਾ, ਨਾ ਕਾਂਗਰਸ ਦਾ ਤੇ ਨਾ ਭਾਜਪਾ ਦਾ। ਅੱਜ ਉਹ ਕਾਂਗਰਸ ਦਾ ਹਿੱਸਾ ਬਣ ਗਏ। ਤੇ ਬੈਠਾ ਕਿਹਦੇ ਕੋਲ ਹੈ, ਇਹ ਜ਼ਰੂਰ ਤੁਸੀਂ ਵੀਡੀਓ ਕੱਢ ਕੇ ਦੇਖੋ, ਬੈਠਾ ਕਿਹਦੇ ਕੋਲ ਹੈ? ਧਰਮ ਸੋਤ ਦੇ ਪਰਿਵਾਰ ਕੋਲ ਬੈਠਾ ਨਾਭੇ। ਤੇ ਧਰਮ ਸੋਤ ਤਾਂ ਤੁਹਾਡੇ ਗਰੀਬ ਬੱਚਿਆਂ ਦੇ ਵਜ਼ੀਫੇ ਨੂੰ ਲੁੱਟਣ ਕਰਕੇ ਅੰਦਰ ਬੈਠਾ ਹੈ। ਜੇ ਉਹਦੇ ਕੋਲ ਜਾ ਕੇ ਧਰਮਵੀਰ ਗਾਂਧੀ ਬੈਠੇਗਾ, ਕਿਹੜੇ ਸਿਧਾਂਤ ਦੀ ਗੱਲ ਹੋਊਗੀ ਇੱਥੇ? ਉਹ ਤਾਂ ਇਹੀ ਸਿਖਾਊਗਾ ਵੀ ਮੈਂ ਖਾ ਲਿਆ, ਕੋਈ ਨਹੀਂ 2-4 ਸਾਲ ਜੇਲ੍ਹ ਕੱਟ ਕੇ ਆ ਜਾਊਂਗਾ, ਅੱਗੋਂ ਤੂੰ ਖਾ ਲਈ। ਜੇ ਹਜੇ ਕੋਲ ਜਾਓਗੇ ਉਹ ਤਾਂ ਆਪਣੀ ਸਿੱਖਿਆ ਦਊਗਾ। ਸੋ ਇਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਹੈ ਜੀ। ਹਾਂ, ਉਹ ਮਲੂਕਾ ਸਾਰੀ ਉਮਰ ਉਹ ਬਾਦਲਾਂ ਦੀ ਗੋਡੇ ਨਾਲ ਗੋਡਾ ਜੋੜ ਕੇ ਬੈਠਾ ਰਿਹਾ, ਮਿਨਿਸਟਰ ਤੱਕ ਬਣਾਇਆ। ਅੱਜ ਉਹ ਕਹਿੰਦਾ ਮੈਂ ਤਾਂ ਨਹੀਂ ਗਿਆ ਜੀ, ਮੇਰੀ ਨੂੰਹ ਗਈ ਹੈ। ਇਹ ਕਿਹਨੂੰ ਕਿਸੇ ਨੂੰ ਕੋਈ ਕਿਸੇ ਨੂੰ ਨਹੀਂ ਪਤਾ।
ਆ ਕੱਲ ਸਰਜੀਤ ਸਿੰਘ ਅਬਲੋਵਾਲ।
ਹਾਂ, ਉਹ ਦੇਖੋ ਆ ਤੁਹਾਡਾ ਪਟਿਆਲੇ ਦਾ ਮੇਰੇ ਨਾਲ ਦੀ ਰਿਹਾ ਕਦੇ ਕਾਲਜ 'ਚ, ਚਲੋ ਫਿਰ ਰਖੜੇ ਨਾਲ ਚਲਾ ਗਿਆ, ਦੂਜਿਆਂ ਚਲਾ ਗਿਆ, ਅੱਜ ਉਹ ਮਤਲਬ ਕਿ ਆਪ ਹੀ ਚਲਾ ਗਿਆ। ਪਟਿਆਲੇ ਸ਼ਹਿਰ ਦੇ ਵਿੱਚ ਇੱਕ ਮੁੰਡਾ ਗੋਨਾ ਹੈ, ਉਹ ਐਮਸੀ, ਉਹ ਵੀ ਨਾਲ ਚਲਾ ਗਿਆ। ਸੋ ਇਹ ਇੱਕ ਤੁਹਾਡੇ ਕਲਿਆਣ ਦਾ ਮੁੰਡਾ ਜਸਪਾਲ ਸਿੰਘ ਹੈ, ਉਹ ਚੇਅਰਮੈਨ ਬਣਾ ਕੇ ਰੱਖਿਆ, ਉਹ ਵੀ ਚਲਾ ਗਿਆ। ਇਹ ਜਿਹੜੇ ਆਪ ਇੰਨੇ ਵਿਕਾਊ ਨੇ, ਇਹ ਸਾਨੂੰ ਕਿਵੇਂ ਕੋਈ ਸਟੈਂਡ ਦੇਣਗੇ? ਉਹੀ ਦਊਗਾ ਜਿਹੜਾ ਆਪ ਵਿਕਿਆ ਨਹੀਂ, ਝੁਕਿਆ ਨਹੀਂ, ਤੇ ਅਗਲੀ ਗੱਲ ਉਹ ਘਰੇ ਵੀ ਨਹੀਂ ਬੈਠੇ। ਅਸੀਂ ਘਰੇ ਵੀ ਨਹੀਂ ਬੈਠੇ। ਜੇ ਮੈਂ ਕਹਿ ਰਿਹਾ ਮੈਂ 6ਵੀਂ ਇਲੈਕਸ਼ਨ ਲੜੀ ਹੈ, ਤਾਂ ਇਲੈਕਸ਼ਨ ਲੜੀ ਦਾ ਮਤਲਬ ਅਸੀਂ ਤੁਰਦੇ ਰਹੇ ਹਾਂ। ਸੋ ਇਹ ਬੇਨਤੀਆਂ ਨੇ ਮੇਰੀਆਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਕਿ ਪੰਜਾਬ ਦੀ ਆਪਣੀ ਇੱਕ ਧਿਰ ਹੋਣੀ ਚਾਹੀਦੀ ਹੈ, ਸਿੱਖਾਂ ਦੀ ਆਪਣੀ ਇੱਕ ਧਿਰ ਹੋਣੀ ਚਾਹੀਦੀ ਹੈ। ਉਹ ਧਿਰ ਜਾ ਕੇ ਬੋਲੇ ਤਾਂ ਜੋ ਦੁਨੀਆ ਦੇਖੇ ਕਿ ਇਹਨਾਂ ਨਾਲ ਵੀ ਯਾਰ ਬਹੁਤ ਧੱਕਾ ਹੋ ਰਿਹਾ ਹੈ, ਤਾਂ ਜੋ ਉਸ ਧੱਕੇ ਨੂੰ ਅਸੀਂ ਅੰਤਰਰਾਸ਼ਟਰੀ ਬਰਾਦਰੀ ਦੇ ਵਿੱਚ ਲੈ ਕੇ ਜਾਈਏ। ਅਸੀਂ ਮੁਲਕਾਂ ਦੀ ਸਪੋਰਟ ਲੈਣਾ ਚਾਹੁੰਦੇ ਹਾਂ ਤੇ ਤੁਹਾਡੇ ਬੱਚਿਆਂ ਦਾ ਭਵਿੱਖ ਇੱਥੇ ਵੀ ਅਸੀਂ ਫਿਕਰਮੰਦ ਹਾਂ, ਤੇ ਜੇ ਬਾਹਰਲੇ ਮੁਲਕਾਂ 'ਚ ਜਾਂਦੇ ਨੇ ਬੱਚੇ, ਉਹਨਾਂ ਨੂੰ ਵੀ ਚਿੱਠੀ ਸਿਮਰਨਜੀਤ ਸਿੰਘ ਮਾਨ ਦਿੰਦਾ ਹੈ। ਦੇਖੋ, ਇੱਕ ਧਿਰ ਐਸੀ ਹੈ ਜਿਹਨੂੰ ਅਸੀਂ ਵੋਟਾਂ ਨਹੀਂ ਪਾਉਂਦੇ, ਉਹ ਇੱਥੇ ਵੀ ਸਾਡਾ ਫਿਕਰ ਕਰਦੀ ਹੈ, ਤੇ ਜੇ ਸਾਡੇ ਬੱਚੇ ਬਾਹਰ ਚਲੇ ਜਾਂਦੇ ਨੇ ਤਾਂ ਇੱਕ ਮਾਨ ਸਾਹਿਬ ਨਾਲ ਫੋਟੋ ਖਿਚਾ ਕੇ ਵੀ ਉਹਦਾ ਕੇਸ ਲੱਗ ਜਾਂਦਾ ਹੈ।
ਐਸਾ ਲੀਡਰ ਵੀ ਆਪਾਂ ਨੂੰ ਮਿਲਣਾ ਹੈ। ਅੱਜ ਸਾਰੇ ਸੰਸਾਰ 'ਚ ਉਹਦੇ ਦਸਤਕਾਂ ਦੀ ਵੈਲਿਊ ਹੈ। 17 ਮੁਲਕ, ਅਮਰੀਕਾ, ਕੈਨੇਡਾ ਸਮੇਤ 17 ਮੁਲਕ ਅੱਜ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਮੰਨਦੇ ਨੇ। ਉਹ ਬਾਦਲ ਦੀ ਨਹੀਂ ਮੰਨਦੇ, ਉਹ ਅਮਰਿੰਦਰ ਦੀ ਨਹੀਂ ਮੰਨਦੇ, ਉਹ ਮੋਦੀ ਦੀ ਨਹੀਂ ਮੰਨਦੇ। ਉਹ ਜਿਹੜਾ ਸੰਘਰਸ਼ ਕਰ ਰਿਹਾ, ਉਹ ਬਹੁਤ ਸਿਆਣੇ ਨੇ, ਐਵੇਂ ਨਹੀਂ ਦੁਨੀਆ ਤੇ ਰਾਜ ਕਰ ਰਹੇ ਉਹ। ਉਹ ਕਹਿੰਦੇ ਅਸਲ ਵਿੱਚ ਸੰਘਰਸ਼ ਕਰ ਰਿਹਾ ਸਿਮਰਨਜੀਤ ਸਿੰਘ ਮਾਨ, ਅਸੀਂ ਉਹਦੀ ਚਿੱਠੀ ਮੰਨਾਂਗੇ, ਅਸੀਂ ਤੁਹਾਡੀ ਚਿੱਠੀ, ਤੁਸੀਂ ਤਾਂ ਰਾਜ ਭਾਗ ਲਈ ਵਿਕਦੇ ਹੋ, ਅਸੀਂ ਤੁਹਾਡਾ ਕਿਉਂ ਕਰੀਏ? ਨਹੀਂ ਕਰਦੇ ਕੋਈ ਚਿੱਠੀ। ਤੁਸੀਂ ਬਾਦਲਾਂ ਦੇ ਵੀ ਜਾਣਦੇ ਹੋਵੋਗੇ, ਤੁਸੀਂ ਕਾਂਗਰਸੀਆਂ ਦੇ ਵੀ ਜਾਣਦੇ ਹੋਵੋਗੇ, ਕਹੋ ਨਾ ਤੁਸੀਂ ਚਿੱਠੀ ਦੇ ਦਿਓ ਜੀ, ਉਹ ਕਹਿਣਗੇ ਸਾਡੀ ਤਾਂ ਚੱਲਣੀ ਨਹੀਂ, ਉਹ ਤਾਂ ਮਾਨ ਦੀ ਚੱਲਣੀ ਹੈ। ਉਹ ਤਾਂ ਇਹੀ ਗੱਲ ਕਹਿਣਗੇ। ਜੇ ਉਹ ਕਹਿੰਦੇ ਨੇ ਤਾਂ ਇਹ ਸੱਚ ਤਾਂ ਹੈ ਨਾ ਘੱਟੋ ਘੱਟ। ਚੰਗਾ ਜੀ, ਇਹ ਸਾਰੀਆਂ ਬੇਨਤੀਆਂ ਨੇ ਤੇ ਤੁਸੀਂ ਇਸ ਗੱਲ ਤੇ ਗੌਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਆਪਣੇ ਵਾਸਤੇ ਕਰਨਾ ਹੈ।
ਬਹੁਤ ਵੱਧ ਤੋਂ ਵੱਧ ਮੈਂ ਚਾਹੁੰਦਾ ਆਪਾਂ ਇੰਨੀ ਵੱਡੀ ਧਿਰ ਬਣ ਜਾਈਏ ਨਾ ਯਾਰ, ਜਿਹੜੇ ਲੋਕ ਨੇ ਉਹ ਇਹ ਦਿਖਾ ਦੇਣ ਵੀ ਐਨ ਕੇ ਸ਼ਰਮੇ ਵਰਗਾ ਅਮੀਰ ਬੰਦਾ ਵੀ ਉਹਨਾਂ ਉਤਾਰ ਕੇ ਦੇਖ ਲਿਆ, ਰੱਖੜ ਵਰਗਾ ਅਮੀਰ ਬੰਦਾ ਪਾਸੇ ਹਟ ਗਿਆ ਵੀ ਕਿਤੇ ਉੱਤੋਂ ਭਾਜਪਾ ਨਾਲ ਨਾਰਾਜ਼ ਹੋ ਜਾਵੇ। ਹੁਣ ਰੱਖਣ ਨੂੰ ਘੱਟ ਦਾ ਕੋਈ ਗੱਲ ਨਹੀਂ, ਅਰਬਾਂ ਖਰਬਾਂ ਰੁਪਈਆ ਉਹਨਾਂ ਕੋਲ ਆਪਣਾ ਹੈ। ਮੈਂ ਨਹੀਂ ਕਹਿੰਦਾ ਉਹਨਾਂ ਨੇ ਕੋਈ ਕਰਪਸ਼ਨ, ਉਹਨਾਂ ਦਾ ਆਪਣਾ ਹੈ, ਪਰ ਉਹ ਵੀ ਡਰ ਗਏ ਹਕੂਮਤ ਤੋਂ ਵੀ ਕਿਤੇ ਰਾਣੀ ਦੇ ਰਾਹੀਂ ਮੋਦੀ ਨਾ ਨਾਰਾਜ਼ ਹੋ ਜਾਵੇ। ਮੈਂ ਨਹੀਂ ਖੜਨਾ ਤਾਂ ਉਹਨੂੰ ਚਾਹੀਦਾ ਹੈ। ਚੰਦੂ ਮਾਜਰਾ ਭਜਾ ਕੇ ਉਹ ਚਲਾ ਗਿਆ ਅਨੰਦਪੁਰ ਸਾਹਿਬ, ਤੇ ਦੂਜਾ ਕਹਿੰਦਾ ਮੈਂ ਲੜਦਾ ਹੀ ਨਹੀਂ, ਤੇ ਲਿਆਂਦਾ ਜਿਹੜਾ ਉਹਦਾ ਕੰਮ ਕੀ ਸੀਗਾ? ਤੁਸੀਂ ਜਾ ਕੇ ਪੁੱਛ ਲਓ, ਆਹ ਡੇਰਾ ਬਸੀ ਕੋਈ ਦੂਰ ਤਾਂ ਹੈ ਨਹੀਂ, ਜਿੰਨੀਆਂ ਉੱਥੇ ਬਿਲਡਿੰਗਾਂ ਬਣੀਆਂ ਨੇ ਉਹ ਐਨ ਕੇ ਸ਼ਰਮਾ ਤੇ ਸੁਖਬੀਰ ਦੀ ਆਂਢ ਸਾਂਢ ਨਾਲ ਬਣੀਆਂ ਨੇ ਸਾਰੀਆਂ ਬਿਲਡਿੰਗਾਂ। ਉਹ ਜਿਹੜੇ ਪੈਸੇ ਨੇ ਉਹ ਵੰਡੇ ਪਏ ਨੇ, ਉਹਦੇ ਕਰਕੇ ਉਹਨੂੰ ਅੱਗੇ ਕਰਤਾ। ਸੋ ਮੈਂ ਸਾਰਿਆਂ ਦੀ ਗੱਲ ਹੀ ਕੀਤੀ ਹੈ ਤੇ ਬਸ ਗੁਜ਼ਾਰਿਸ਼ ਤਾਂ ਇਹੀ ਹੈ, ਤੁਸੀਂ ਵੀ ਉਨੇ ਹੀ ਸਿਆਣੇ ਹੋ ਜਿੰਨਾ ਮੈਂ ਸਿਆਣਾ। ਸਾਰੀ ਗੱਲ ਨੂੰ ਵਿਚਾਰੀਏ ਤੇ ਆਪਾਂ ਵੋਟਾਂ ਵੱਧ ਤੋਂ ਵੱਧ ਪਾਈਏ, ਸਿਮਰਨਜੀਤ ਸਿੰਘ ਮਾਨ ਦਾ ਨਾਮ ਉੱਚਾ ਕਰੀਏ ਤਾਂ ਜੋ ਸਿੱਖ ਆਪਣਾ ਨਾਮ ਉੱਚਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ।